ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਮੁੱਦੇ ਦੀ ਗੱਲ ਵਿੱਚ ਕਈ ਅਹਿਮ ਪੁਆਇੰਟ ਨੇ ਜਿਨ੍ਹਾਂ ਤੇ ਅੱਜ ਗੱਲ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੇ ਚਾਰ ਅਹਿਮ ਸੀਟਾਂ ਤੇ ਆਪਣੇ ਉਮੀਦਵਾਰ ਤੈਅ ਕਰ ਲਏ ਨੇ, ਪਰ ਬਠਿੰਡਾ ਤੋਂ ਅਕਾਲੀ ਦਲ ਹਾਲੇ ਤੱਕ ਆਪਣੇ ਉਮੀਦਵਾਰ ਨੂੰ ਕਿਉਂ ਨਹੀਂ ਐਲਾਨ ਸਕਿਆ? ਕੀ ਬੀਬੀ ਹਰਸਿਮਰਤ ਕੌਰ Badal ਨੂੰ ਲੈ ਕੇ ਅਕਾਲੀ ਦਲ 'ਚ ਅੱਜ ਵੀ ਦੁਚਿੱਤੀ ਹੈ ਕਿ ਕੀ ਉਹ ਬਠਿੰਡੇ ਤੋਂ ਲੜਨਗੇ ਜਾਂ ਫਿਰੋਜ਼ਪੁਰ ਤੋਂ? ਕੀ ਇਹਦੇ ਪਿੱਛੇ ਦਾ ਫੈਕਟਰ Sukhbir Badal ਹੈ ਜਾਂ ਭਾਜਪਾ ਹੈ? ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਭਾਜਪਾ ਤੇ ਅਕਾਲੀ ਦਲ ਵਿੱਚ ਜ਼ਮੀਨੀ ਪੱਧਰ ਤੇ ਹਾਲੇ ਵੀ ਮਨਮੁਟਾਵ ਹੈ। ਕੀ ਇਹ ਕਾਰਨ ਹੈ ਜਿਹਦੇ ਕਰਕੇ ਅਕਾਲੀ ਦਲ ਹਾਲੇ ਤੱਕ ਹਰਸਿਮਰਤ ਦੀ ਸੀਟ ਨਹੀਂ ਐਲਾਨ ਸਕਿਆ? ਇਹ ਸਾਰੇ ਪੁਆਇੰਟਸ ਨੇ ਔਰ ਅਕਾਲੀ ਦਲ ਨੂੰ ਅੱਜ ਇੱਕ ਝਟਕਾ ਲੱਗਿਆ। ਬੱਬੀ Badal ਅੱਜ ਅਕਾਲੀ ਦਲ ਛੱਡ ਕੇ ਰਣਜੀਤ Singh ਬ੍ਰਹਮਪੁਰਾ ਦੀ ਪਾਰਟੀ ਟਕਸਾਲੀ ਅਕਾਲੀਆਂ 'ਚ ਸ਼ਾਮਲ ਹੋ ਗਿਆ। ਲੰਘੇ ਕੱਲ ਰਣਜੀਤ ਬ੍ਰਹਮਪੁਰਾ ਦਾ ਰਿਸ਼ਤੇਦਾਰ ਉਹ ਸ਼ਾਮਲ ਹੋਇਆ ਸੀ Sukhbir Badal ਦੀ ਪਾਰਟੀ ਦੇ ਵਿੱਚ। ਸੋ ਆਉਣਾ ਜਾਣਾ ਲੋਕਾਂ ਦਾ ਲੱਗਿਆ। ਇੱਕ ਹੋਰ ਵੱਡਾ ਸਵਾਲ ਹੈ, ਉਧਰ Sukhpal Khaira ਨੂੰ Punjab ਵਿਧਾਨ ਸਭਾ ਤੋਂ ਨੋਟਿਸ ਮਿਲ ਗਿਆ ਹੈ। Sukhpal Khaira ਨੇ ਕੀ ਕਿਹਾ, ਇਹ ਵੀ ਸੁਣਾਵਾਂਗੇ।
ਬੜੀ ਸ਼ਰਮਨਾਕ ਗੱਲ ਆ Sukhbir Singh Badal ਵਾਸਤੇ, ਅਖੌਤੀ ਅਕਾਲੀਆਂ ਲਈ, ਜਿਹੜੇ ਪੰਥ ਦਾ ਵਾਸਤਾ ਪਾਉਂਦੇ ਨੇ, ਬੀਬੀ ਜਗੀਰ ਕੌਰ ਵਰਗਿਆਂ ਲਈ। ਇਹਨਾਂ ਦਾ ਪਹਿਰਾਵਾ ਦੇਖੋ ਤੁਸੀਂ ਔਰ ਇਹਨਾਂ ਦੇ ਕਰਤੱਵ ਦੇਖੋ। ਇੱਕ ਪਾਸੇ ਕਹਿੰਦੇ ਕਿ ਅਸੀਂ ਪੰਥ ਦੀ ਵੋਟ ਲੈਣ ਵਾਸਤੇ ਖਡੂਰ ਸਾਹਿਬ ਪੰਥਕ ਇਲਾਕਾ ਵਾ, ਤੇ ਇੱਕ ਵਾਸ ਇੱਕ ਪਾਸੇ ਲੋਕਾਂ ਨੂੰ ਇਕੱਤਰ ਕਰਕੇ ਸ਼ਰਾਬਾਂ ਪਿਲਾ ਰਹੇ ਨੇ। ਔਰ ਹਲੇ ਇਲੈਕਸ਼ਨ ਦੇ ਵਿੱਚ ਕਿੰਨਾ ਸਮਾਂ, ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਸ਼ਰਾਬ ਪਿਲਾਉਣਗੇ Punjab ਦੇ ਵਿੱਚ। ਔਰ ਇਕੱਲੀ ਸ਼ਰਾਬ ਨਹੀਂ ਪਿਲਾਉਂਦੇ, ਨਸ਼ੇ ਵੀ ਵੰਡਦੇ ਨੇ, ਪੈਸੇ ਵੀ ਵੰਡਦੇ ਨੇ।
ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਜਿੱਥੋਂ ਖੜੀ ਹੋਣ ਟਿਕਟਾਂ ਦੇਣ ਦੀਆਂ ਚਰਚਾਵਾਂ ਨੇ ਖਡੂਰ ਸਾਹਿਬ ਤੋਂ, ਉੱਥੇ ਉਹ ਸ਼ਰਾਬ ਨਾਲ ਸ਼ੁਰੂਆਤ ਕਰ ਰਹੇ ਨੇ ਚੋਣ ਪ੍ਰਚਾਰ ਦੀ। ਇੱਥੋਂ ਅਕਾਲੀ ਦਲ ਦਾ ਅਸਲੀ ਚਿਹਰਾ ਉਹ ਲੋਕਾਂ ਸਾਹਮਣੇ ਆ ਰਿਹਾ।
ਦੇਖੋ, ਜਿਹੜੀ ਖਡੂਰ ਸਾਹਿਬ ਦੀ ਰੈਲੀ ਦੀ ਸ਼ਰਾਬ ਦੀ ਚਰਚਾ ਚੱਲ ਰਹੀ ਹੈ, ਇਹ ਤਾਂ ਅਖਬਾਰਾਂ 'ਚ, ਮੀਡੀਆ 'ਚ, ਹੁਣ ਇਹ ਨਹੀਂ ਪਤਾ ਵੀ ਕਿੱਥੋਂ ਦੀ ਆ, ਕਿਹਨੇ, ਕੌਣ ਇਹਦੇ ਜ਼ਿੰਮੇਵਾਰ ਆ, ਕਿਹਨੇ ਵਰਤਾਈ ਆ ਇਹ ਵੀਡੀਓ। ਹੁਣ ਵੀਡੀਓ ਦੇ ਵਿੱਚ ਕੌਣ ਵਰਤਾ ਰਿਹਾ, ਕਿਹਨੇ ਭੇਜੀ ਆ, ਕੌਣ ਆ ਇਹਦੇ ਵਿੱਚ, ਹੋ ਸਕਦਾ ਕਿਸੇ ਕਾਂਗਰਸੀ ਦੀ ਸ਼ਰਾਰਤ ਹੋਵੇ। ਇਹ ਤਾਂ ਸਾਰੀ ਜਾਂਚ ਜਦੋਂ ਡੀਸੀ ਸਾਹਿਬ ਨੇ ਕਹਿ ਤਾ ਵੀ ਅਸੀਂ ਜਾਂਚ ਕਰ ਰਹੇ ਹਾਂ, ਤੇ ਕਾਨੂੰਨ ਆ, ਫਿਰ ਇਲੈਕਸ਼ਨ ਕਮਿਸ਼ਨ ਆ, ਅੱਜ ਕੱਲ੍ਹ ਸਾਰਾ ਸਿਸਟਮ ਓਪਨ ਆ, ਉਹਦੇ 'ਚ ਕੋਈ ਲੁਕੋ ਨਹੀਂ ਹੋ ਸਕਦਾ।
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਬ੍ਰਹਮਪੁਰਾ ਸਾਹਿਬ ਤੇ ਉਹਨਾਂ ਦੀ ਪਾਰਟੀ, ਜੋ ਰਵਿੰਦਰ Singh, ਜੋ Captain Amrinder Singh ਕਾਂਗਰਸ ਦੀ ਪਾਰਟੀ ਕਹਿੰਦੀ ਹੈ, ਉਸ ਇਸ਼ਾਰੇ ਤੇ ਚੱਲਦੇ ਆ ਤੇ ਸਿਰਫ ਇੱਕੋ ਮਕਸਦ ਹੈ ਕਿ ਕਾਂਗਰਸ ਨੂੰ ਫਾਇਦਾ ਪਹੁੰਚੇ। ਟੀਮ ਲੜਾਈ ਹੈ ਕਾਂਗਰਸ ਨੇ ਕਿ ਵਿਰੋਧੀ ਧਿਰ ਦੀ ਵੋਟ ਡਿਵਾਈਡ ਹੋਵੇ ਤੇ ਉਸੇ ਚੱਕਰ 'ਚ ਇਹ ਪਾਰਟੀਆਂ ਜਿੰਨੀਆਂ ਵੀ ਨੇ, ਆਪ ਹੋ ਗਈ, ਪਾਪ ਹੋ ਗਈ, ਇਹ ਹੋ ਗਏ, ਇਹਨਾਂ ਸਭ ਦੀ ਫਾਈਨੈਂਸਿੰਗ ਤੋਂ ਲੈ ਕੇ ਇਹਨਾਂ ਦੀ ਕੈਂਡੀਡੇਟ ਸਿਲੈਕਸ਼ਨ ਤੱਕ ਕਾਂਗਰਸ ਭਵਨ 'ਚ ਫੈਸਲੇ ਹੋ ਰਹੇ ਆ।
ਸੋ ਤੁਸੀਂ ਪੋਲੀਟੀਕਲ ਰਿਐਕਸ਼ਨ ਸੁਣੇ ਔਰ ਹੁਣ ਇਹਨਾਂ ਸਾਰੇ ਪੁਆਇੰਟਸ ਤੇ ਗੱਲ ਕਰਾਂਗੇ। ਮੇਰੇ ਨਾਲ ਮਾਹਰ ਮਹਿਮਾਨ ਮੌਜੂਦ ਨੇ, ਸਾਰੀਆਂ ਧਿਰਾਂ ਦੇ ਨੁਮਾਇੰਦੇ ਲਗਭਗ ਮੇਰੇ ਨਾਲ ਮੌਜੂਦ ਨੇ। ਖਜਾਨ Singh ਮਠਾੜੂ Sukhpal Singh Khaira ਦੀ Punjab ਏਕਤਾ ਪਾਰਟੀ ਤੋਂ ਔਰ ਭਾਰਤ ਭੂਸ਼ਣ ਕੌਸ਼ਿਕ ਸਾਹਿਬ, ਜਿਹੜੇ ਕਿ ਨਾਰਥ ਈਸਟ ਸੈੱਲ ਜ਼ਿਲ੍ਹਾ ਲੁਧਿਆਣਾ ਦੇ ਕਨਵੀਨਰ ਨੇ, ਭਾਜਪਾ ਦੇ ਆਗੂ ਨੇ। ਸਵਾਗਤ ਹੈ ਜੀ।
ਨਮਸਕਾਰ ਜੀ।
ਔਰ ਮੇਰੇ ਨਾਲ ਮੌਜੂਦ ਨੇ ਰਵਿੰਦਰਪਾਲ Singh ਪਾਲੀ ਜੀ, ਜਿਹੜੇ ਕਿ ਆਮ ਆਦਮੀ ਪਾਰਟੀ Punjab ਦੇ ਸਿਮਰਜੀਤ Bains ਦੇ ਹਲਕੇ ਦੇ ਵੀ ਇੰਚਾਰਜ ਨੇ। ਸੋ ਹਲਕਾ ਆਤਮਨਗਰ ਸਿਮਰਜੀਤ Bains ਦੇ ਹਲਕੇ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ। ਔਰ ਗਗਨਦੀਪ Singh ਤਰੀਕੇ ਸਾਹਿਬ, ਜਿਹੜੇ ਕਿ ਆਰਟੀਆਈ ਸੈੱਲ ਦੇ ਵਾਈਸ ਚੇਅਰਮੈਨ ਨੇ, Punjab ਪ੍ਰਦੇਸ਼ ਕਾਂਗਰਸ ਕਮੇਟੀ ਦਾ ਸੈੱਲ ਹੈ ਆਰਟੀਆਈ ਆਰਟੀਆਈ ਸੈੱਲ। ਬਹੁਤ ਸਵਾਗਤ ਹੈ ਜੀ। Khaira ਸਾਹਿਬ, Khaira ਸਾਹਿਬ ਦੇ ਹਵਾਲੇ ਨਾਲ ਤੁਹਾਡੀ ਪਾਰਟੀ ਦੀ ਪਹਿਲੀ ਟਿੱਪਣੀ ਕੀ ਹੈ? ਕਈ ਕੈਂਡੀਡੇਟ ਅਕਾਲੀ ਦਲ ਨੇ ਅਨਾਉਂਸ ਕਰਤੇ, ਉਹਨਾਂ ਤੇ ਗੱਲ ਕਰਦੇ ਹਾਂ। ਹਰਸਿਮਰਤ Badal ਦਾ ਨਾਮ ਅਕਾਲੀ ਦਲ ਹਜੇ ਤੱਕ ਅਨਾਉਂਸ ਨਹੀਂ ਕਰ ਸਕਿਆ। ਕੀ ਇਸੇ ਕਰਕੇ Khaira ਸਾਹਿਬ ਨਹੀਂ ਅਨਾਉਂਸ ਕਰ ਰਹੇ? ਕਹਿੰਦੇ Singh ਫਸਾਏ ਹੋਏ ਖਹਿਰੇ ਨੇ ਅਕਾਲੀਆਂ ਨਾਲ, ਵੀ ਜਦ ਤੱਕ ਤੁਸੀਂ ਨਹੀਂ ਅਨਾਉਂਸ ਕਰਦੇ ਬੀਬੀ ਹਰਸਿਮਰਤ ਕੌਰ Badal ਕਿੱਥੋਂ ਲੜੂਗੀ, ਮੈਂ ਵੀ ਨਹੀਂ ਅਨਾਉਂਸ ਕਰਨਾ।
ਬਿਲਕੁਲ ਤੁਸੀਂ ਠੀਕ ਕਿਹਾ ਡੱਲਾ ਸਾਹਿਬ, ਇਹ ਬਿਲਕੁਲ ਸਹੀ ਗੱਲ ਆ। ਉਹਨਾਂ ਨੇ ਉਹ ਵੇਖ ਰਹੇ ਨੇ ਵੀ ਜੇ ਮਤਲਬ ਉੱਥੋਂ ਇਹ ਗੱਲ ਦੁਚਿੱਤੀ ਨਾ ਹੁੰਦੀ, ਬਠਿੰਡੇ ਤੋਂ ਉਹਨਾਂ ਨੂੰ ਟਿਕਟ ਅਨਾਉਂਸ ਹੋ ਜਾਂਦੀ, ਉਹ ਵੀ ਕਰ ਦਿੰਦੇ। ਉਹਨਾਂ ਇਸੇ ਕਰਕੇ ਇੱਕ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਨੂੰ ਹਾਲੇ ਅਨਾਉਂਸ ਨਹੀਂ ਕੀਤਾ ਪੂਰੀ ਤਰ੍ਹਾਂ।
ਇਹ Khaira ਸਾਹਿਬ ਸਿਰਫ ਇਸੇ ਕਰਕੇ ਨਹੀਂ ਕਰ ਰਹੇ ਜਾਂ Khaira ਸਾਹਿਬ ਨੂੰ ਆਪ ਡਰ ਹੈ ਵੀ ਮੈਂ ਕਰਾਂ ਨਾ ਕਰਾਂ, ਕਰਾਂ ਨਾ ਕਰਾਂ?
ਨਹੀਂ ਨਹੀਂ, ਇਹ ਕੋਈ ਡਰ ਨਹੀਂ ਹੈਗਾ, ਕੋਈ ਡਰ ਨਹੀਂ, ਬਿਲਕੁਲ ਨਿਧੜਕ ਨੇ, ਨਿਡਰ ਨੇ ਔਰ ਬਿਲਕੁਲ ਕੌਨਫੀਡੈਂਟ ਨੇ। ਉਹ ਉਹ ਤਾਂ ਕਹਿੰਦੇ ਵੀ ਜੇ ਫਿਰੋਜ਼ਪੁਰ ਤੋਂ ਲੜੇਗੀ ਤੇ ਮੈਂ ਫਿਰੋਜ਼ਪੁਰ ਜਾ ਕੇ ਲੜੂੰਗਾ। ਇਹ ਵੀ ਗੱਲ ਆ।
ਜੀ, ਇੰਨਾ ਗੁੱਸਾ ਹੈ
ਇੰਨਾ ਗੁੱਸਾ ਨਹੀਂ ਆ, ਇੰਨਾ ਵਿਚਾਰ ਆ, ਮਤਲਬ ਵੀ ਉਹਦੇ ਉਹ ਉਹਨਾਂ ਦਾ ਵਿਚਾਰ ਆ, ਗੁੱਸੇ ਵਾਲੀ ਕੋਈ ਇਹਦੇ 'ਚ ਨਹੀਂ ਆ।
ਜੀ।
ਲੇਕਿਨ ਉਹ ਉਹ ਚਾਹੁੰਦੇ ਆ ਵੀ ਮੈਂ ਉਹਨਾਂ ਦੇ ਖਿਲਾਫ ਮਤਲਬ ਜਿਹੜਾ ਲੜਨਾ ਚਾਹੁੰਦਾ, ਇਹ ਆ। ਤੇ ਬਾਕੀ ਜੇ ਬਠਿੰਡੇ ਤੋਂ ਲੜਦੇ ਆ, ਬਠਿੰਡੇ ਦਾ ਤੇ ਚਲੋ ਹੁਣ ਤੱਕ ਇਹੀ ਵਿਚਾਰ ਸੀਗਾ, ਬਾਕੀ ਉਹ ਫਾਈਨਲ ਕੀ ਕਰਦੇ ਨੇ ਉਹ ਦੇਖੋ। ਜੇ
ਉਹ ਫਾਈਨਲ ਕਿਉਂ ਨਹੀਂ ਕਰ ਪਾ ਰਹੇ? ਕਿਤੇ ਖਹਿਰੇ ਦਾ ਡਰ ਤਾਂ ਨਹੀਂ ਉਹਨਾਂ ਨੂੰ?
ਐਕਚੁਅਲੀ ਐਕਚੁਅਲੀ ਨਹੀਂ, ਡਰ ਨਹੀਂ ਹੈਗਾ। ਦੂਜੀ ਗੱਲ ਇਹ ਆ ਵੀ ਇਹਦੇ ਇਹਦੇ ਥੋੜੀ ਜੀ ਕੋਈ ਡਰ ਨਹੀਂ ਹੈਗਾ, ਥੋੜੀ ਜੀ ਇਹ ਵੀ ਗੱਲ ਉਹਨਾਂ ਉਹਨਾਂ ਨੂੰ ਡਰ ਹੈਗਾ ਉਹਨਾਂ, ਕਿਉਂਕਿ ਸਥਿਤੀ ਬੜੀ ਨਾਜ਼ੁਕ ਆ ਉਹਨਾਂ ਦੀ, ਬਹੁਤ ਪਤਲੀ ਆ ਹਾਲਤ।
ਨਹੀਂ, ਨਹੀਂ ਡਰ ਹੈਗਾ ਖਹਿਰੇ ਦਾ। ਨਹੀਂ, ਉਹਨਾਂ ਨੂੰ ਅਕਾਲੀਆਂ ਨੂੰ ਖਹਿਰੇ ਦਾ ਕੋਈ ਡਰ ਨਹੀਂ।
ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਹੈਗਾ ਵੀ ਅਸੀਂ ਬਠਿੰਡੇ ਤੋਂ ਜਿੱਥੋਂ ਸੇਫ ਸੀਟ ਆ ਉੱਥੋਂ ਖੜਾ ਕਰੀਏ, ਕਿਉਂਕਿ ਕੇਂਦਰ ਦੀ ਮੰਤਰੀ ਵੀ ਆ, ਇਸ ਕਰਕੇ ਉਹਨਾਂ ਨੂੰ ਇਹ ਡਰ ਹੈਗਾ। ਕੱਲ ਪਰਸੋਂ ਮੈਂ ਕਿਤੇ ਪੜ੍ਹਿਆ ਆ ਵੀ ਸੁਖਬੀਰ Singh Badal ਕਹਿੰਦੇ ਵੀ ਮੈਂ ਫਿਰੋਜ਼ਪੁਰ ਤੋਂ ਲੜੂੰਗਾ। ਜੇ ਉਹ ਫਿਰੋਜ਼ਪੁਰ ਤੋਂ ਲੜਦੇ ਆ ਤੇ ਹਰਸਿਮਰਤ ਕੌਰ Badal ਤਾਂ ਬਠਿੰਡੇ ਤੋਂ ਲੜੇਗੀ ਜਾਂ ਕਿਸੇ ਹੋਰ ਸੀਟ ਸੇਫ ਸੀਟ ਤੋਂ ਲੜੇਗੀ। ਤੇ ਇਹ ਕਿਉਂਕਿ ਜਿਹੜੀ ਫਿਰੋਜ਼ਪੁਰ ਦੀ ਸੀਟ ਆ ਉਹ ਦੇ ਦਿੱਤੀ ਗਈ ਆ ਸੀਪੀਆਈ ਨੂੰ ਗਠਬੰਧਨ ਵੱਲੋਂ, ਤੇ ਉਹਦੇ ਵਿੱਚ ਵੀ ਮਤਲਬ ਉਹਨਾਂ ਰੱਖਿਆ ਹੋਇਆ ਥੋੜਾ ਜਿਹਾ ਵੀ ਜੇ ਮੰਨ ਲਓ ਕੱਲ ਨੂੰ ਥੋੜਾ ਥੋੜਾ ਰੱਖੀ ਆ ਵੀ ਜੇ ਅਦਲਾ ਬਦਲੀ ਕਰਨੀ ਹੋਵੇ ਤੇ ਸਹਿਮਤੀ ਆ, ਇਹਦੇ ਲਈ ਉਹਨਾਂ ਦੀ ਵੀ ਸਹਿਮਤੀ ਆ ਵੀ ਜੇ ਥੋੜਾ ਅੱਗੇ।
ਗੁੰਜਾਇਸ਼ ਖਹਿਰੇ ਨੇ ਰੱਖੀ ਹੈ। ਚਲੋ, ਵੈਸੇ ਵੈਸੇ Sukhbir ਹਜੇ, Sukhbir ਨੇ ਕਿਹਾ ਨਹੀਂ ਮੈਂ ਫਿਰੋਜ਼ਪੁਰ ਤੋਂ ਲੜਨਾ।
ਬਾਕੀ ਬਾਕੀ ਜਿੱਥੋਂ ਤੱਕ ਮੇਰੀ ਉਮੀਦ ਆ ਉਹ ਨਹੀਂ, ਅਧਿਕਾਰਕ ਤੌਰ ਤੇ ਨਹੀਂ ਉਹਨਾਂ ਨੇ ਅਨਾਉਂਸ ਕੀਤਾ।
Sukhbir ਨੇ ਕਿਹਾ ਨਹੀਂ, ਉਹ ਚਲੋ ਚਰਚਾਵਾਂ ਨੇ, ਨਹੀਂ ਕਿਹਾ ਜੀ।
ਹਾਂ, ਇਹ ਗੱਲ।
ਮੈਂ ਤੁਹਾਡੇ ਤੋਂ ਟਿੱਪਣੀ ਲੈ ਲਾਂ, ਤੁਸੀਂ ਅਕਾਲੀ ਭਾਜਪਾ ਵਾਲੇ ਗਠਬੰਧਨ ਵਾਲੇ ਹੋ, ਤੁਸੀਂ ਵੀ ਬੀਜੇਪੀ ਬਹੁਤ ਜ਼ੋਰ ਲਾ ਰਹੇ ਹੋ ਬਠਿੰਡਾ 'ਚ, ਕਿਉਂਕਿ ਤੁਹਾਡਾ ਸੁਪਨਾ ਹੈ ਕਿ ਅਸੀਂ Punjab 'ਚ ਸਾਰੀਆਂ ਸੀਟਾਂ ਜਿੱਤ ਲਈਏ, ਮੋਦੀ ਸਾਹਿਬ ਤਾਂ ਹੀ ਪ੍ਰਧਾਨ ਮੰਤਰੀ ਬਣਨੇ ਨੇ।
ਸਰ
ਤੇ ਅਕਾਲੀ ਦਲ ਨੂੰ ਹੌਸਲਾ ਦਿਓ।
ਹੌਸਲਾ ਨਹੀਂ ਸਰ, ਅਕਾਲੀ ਦਲ ਆਪਣੇ ਆਪ ਦੇ ਵਿੱਚ ਹੌਸਲੇ 'ਚ ਹੈ। ਜਿਵੇਂ ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ।
ਜੀ ਮੋਦੀ ਸਾਹਿਬ ਦੀ ਤਾਂ ਤੈਅ ਵਾਰਾਣਸੀ ਤੋਂ ਲੜਨਾ।
ਨਹੀਂ, ਉਹ ਤਾਂ ਹੈ, ਮੈਂ ਤੁਹਾਨੂੰ ਹੋਰ ਨਹੀਂ, ਆਪਾਂ ਇੱਥੇ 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 ਰਹੀਏ, ਆਪਾਂ ਡੱਲਾ ਜੀ ਇੱਥੇ ਰਹੀਏ।
ਹਾਂ, ਤੇ ਹਰਸਿਮਰਤ ਕੌਰ ਦਾ ਕਿਉਂ ਨਹੀਂ ਹਜੇ ਤੱਕ ਤੈਅ? ਉਹ ਤਾਂ ਸਿਟਿੰਗ ਮੰਤਰੀ ਨੇ।
ਇਹਨਾਂ ਨੇ ਕਿਹਾ ਨਾ ਜੀ, ਉਹ ਮਤਲਬ ਉਹਨਾਂ ਨੇ ਮਨ ਬਣਾ ਲਿਆ ਫਲਾਣ ਢਿਕਾਣ। ਐਕਚੁਅਲੀ ਜਦੋਂ ਹੱਥ 'ਚ ਹੱਥ ਰੱਖ ਕੇ Captain ਸਾਹਿਬ ਨੇ ਸਹੁੰ ਖਵਾਈ ਸੀ ਨਾ, ਉਹ ਸਹੁੰ ਇਹੀ ਖਵਾਈ ਸੀ ਵੀ ਤੂੰ ਡਟਿਆ ਰਹਿਣਾ, ਮੈਂ ਤੇਰੇ ਨਾਲ। ਪਿਛਲੀ ਵਾਰੀ Captain ਸਾਹਿਬ ਨੇ ਮਨਪ੍ਰੀਤ Badal ਨੂੰ ਕਾਂਗਰਸ ਤੋਂ ਸਾਹਮਣੇ ਲੜਾ ਕੇ ਦੇਖ ਲਿਆ, ਹਾਰ ਗਏ। ਐਤਕੀ ਬੈਕ ਡੋਰ ਤੋਂ ਐਂਟਰੀ ਕਰਾ ਕੇ ਵੇਖ ਲੈਣੀ ਹੈ, ਉੱਥੇ ਵੀ ਹਾਰ ਜਾਣਾ। ਬੀਬਾ ਹਰਸਿਮਰਤ ਕੌਰ Badal ਪਾਰਲੀਮੈਂਟ ਪਹੁੰਚਣਗੇ, ਅੱਜ ਮੈਂ ਦਾਅਵਾ ਕਰਦਾ ਹਾਂ।
ਨਹੀਂ, ਪਰ ਅਨਾਉਂਸ ਕਦੋਂ ਹੋਊਗੀ ਉਹਨਾਂ ਦੀ ਸੀਟ ਕਦੋਂ
ਉਹ ਉਹ ਪਾਰਟੀ ਕਰੇਗੀ ਜੀ, ਉਹ ਪਾਰਟੀ ਦਾ ਮਸਲਾ ਹੈ, ਪਾਰਟੀ ਪ੍ਰਧਾਨ ਨੇ ਕਰਨਾ, ਕੋਰ ਕਮੇਟੀ ਨੇ ਕਰਨਾ।
ਨਹੀਂ ਕਰੇਗੀ ਤਾਂ ਪਾਰਟੀ, ਪਰ ਕਦੋਂ ਕਰ
ਤੁਸੀਂ ਹੁਣੇ ਦੱਸਿਆ ਦੋ ਮਹੀਨੇ ਪੰਜ ਦਿਨ ਪਏ ਨੇ, ਬਹੁਤ ਦੂਰ ਨੇ, ਕੋਈ ਕਾਹਲੀ ਵਾਲੀ ਗੱਲ ਨਹੀਂ ਹੈ।
ਨਹੀਂ, ਕੋਈ ਕਾਰਨ ਤਾਂ ਹੋਊ ਇਹਦਾ।
ਪਾਰਟੀ ਨੂੰ ਜਦੋਂ ਸਮਝ ਆਏਗਾ ਵੀ ਹੁਣ ਇਹ ਚੀਜ਼ ਕਰਨੀ।
ਮੋਦੀ ਸਾਹਿਬ ਦਾ ਪਹਿਲਾਂ ਕਰਤਾ ਤੁਸੀਂ,
ਮੋਦੀ ਸਾਹਿਬ ਤਾਂ ਹਿੰਦੁਸਤਾਨ ਨੂੰ ਲੀਡ ਕਰ ਰਹੇ ਨੇ, ਪੰਜ ਸੌ ਤਰਤਾਲੀ ਸੀਟਾਂ ਨੂੰ ਲੀਡ ਕਰ ਰਹੇ ਨੇ। ਜਰਨੈਲ ਅੱਗੇ ਜਾ ਕੇ ਨਹੀਂ ਖੜੂਗਾ ਤੇ ਕੌਣ ਖੜੂਗਾ?
ਚਲੋ ਇਹਦਾ ਮਤਲਬ ਇਹ ਸੀਟ ਦੀ ਅਹਿਮੀਅਤ ਘੱਟ ਹੈ, ਬਠਿੰਡੇ ਵਾਲੀ ਸੀਟ ਦੀ ਅਹਿਮੀਅਤ ਘੱਟ ਹੈ।
ਹੈ ਜੀ? ਤੁਸੀਂ ਮੋਦੀ ਸਾਹਿਬ ਦੀ ਗੱਲ ਕੀਤੀ ਆ, ਮੋਦੀ ਸਾਹਿਬ ਸਾਡੇ ਜਰਨੈਲ ਨੇ ਐਨਡੀਏ ਦੇ, National ਡੈਮੋਕ੍ਰੈਟਿਕ ਅਲਾਈਅੰਸ, ਜਿਹਦੀ ਨਕਲ ਮਾਰ ਕੇ ਇਹਨਾਂ ਨੇ ਜਿਹਦੀ ਨਕਲ ਮਾਰ ਕੇ ਇਹਨਾਂ ਨੇ Punjab ਡੈਮੋਕ੍ਰੈਟਿਕ ਅਲਾਈਅੰਸ ਬਣਾਇਆ, ਉਸ National ਡੈਮੋਕ੍ਰੈਟਿਕ ਅਲਾਈਅੰਸ ਦੇ ਜਰਨੈਲ ਨੇ।
ਜੀ ਜੀ, ਮਤਲਬ ਤੁਸੀਂ ਜਰਨੈਲ ਨੂੰ ਪਹਿਲਾਂ ਜੰਗ 'ਚ ਭੇਜੋਗੇ, ਸਿਪਾਹੀ ਬਾਅਦ 'ਚ।
ਜਰਨੈਲ ਹਮੇਸ਼ਾ ਫਰੰਟ ਤੇ ਹੁੰਦਾ, ਤਾਂ ਹੀ ਫੌਜਾਂ ਲੜਦੀਆਂ ਨੇ। ਬੀਬੀ ਹਰਸਿਮਰਤ Badal ਇੱਕ ਕਾਰਕੁਨ ਨੇ, ਇੱਕ ਵਰਕਰ ਨੇ, Sukhbir Badal ਜੀ ਪਾਰਟੀ ਦੇ ਪ੍ਰਧਾਨ ਨੇ। ਪ੍ਰਧਾਨ ਜੀ ਨੇ ਫੈਸਲਾ ਕਰਨਾ ਵੀ ਬੀਬਾ ਜੀ ਕਿੱਥੋਂ ਲੜਨਗੇ। ਉਹ ਠੀਕ ਆ ਵੀ ਉਹਨਾਂ ਦਾ ਕੱਦ ਵੇਖਦੇ ਤੁਹਾਨੂੰ ਸਾਰਿਆਂ ਨੂੰ ਤਰਲੋ ਮੱਛੀ ਲੱਗੀ ਵੀ ਕਿੱਥੋਂ ਲੜਨਗੇ, ਕਿੱਥੋਂ ਲੜਨਗੇ, ਕਿੱਥੋਂ ਲੜਨਗੇ।
ਨਹੀਂ, ਸਾਨੂੰ ਤਾਂ ਬਿਲਕੁਲ ਹੈਗਾ ਕਿ ਜਲਦ ਤੋਂ ਜਲਦ ਅਨਾਉਂਸਮੈਂਟ ਕਰਨ ਤਾਂ ਕਿ ਪਤਾ ਲੱਗੇ।
ਉਹ ਕੋਈ ਪਾਰਟੀ ਕਰੇਗੀ, ਪਾਰਟੀ ਕਰੇਗੀ ਨਾ ਜੀ, ਪਾਰਟੀ ਕਰੇਗੀ।
ਪਾਰਟੀ ਕਰੇਗੀ। ਆਪ ਵਾਲੇ ਤੁਹਾਡਾ ਤੁਹਾਡਾ ਕੀ ਇਹਦੇ ਤੇ ਰਾਏ ਹੈ? ਤੁਸੀਂ ਲੜਾਉਣਾ ਆਪਣਾ ਉਮੀਦਵਾਰ ਬਠਿੰਡਾ ਤੋਂ ਆਪ ਵਾਲਿਆਂ ਨੇ?
ਦੋਸਤੋ, ਪਹਿਲਾਂ ਤਾਂ ਮੈਂ ਇਹਨਾਂ ਦੀ ਬੀਬਾ ਹਰਸਿਮਰਤ ਦੀ ਗੱਲ ਕਰਾਂਗਾ। ਕਮਾਲ ਦੀ ਗੱਲ ਇਹ ਹੈ, ਇੱਕ ਪਾਸੇ ਤਾਂ ਬੀਜੇਪੀ ਵਾਲੇ ਕਹਿੰਦੇ ਆ ਵੀ ਸਾਡਾ ਤਾਂ ਜੀ ਇਸ ਵੇਲੇ ਪਰਚਮ ਲਹਿਰਾ ਰਿਹਾ ਸਾਰੇ ਪਾਸੇ, ਔਰ ਅਸੀਂ ਦੇਸ਼ ਨੂੰ ਬਚਾਇਆ, ਸਾਡੀਆਂ ਅਸੀਂ ਫੌਜਾਂ ਨੂੰ ਅੱਗੇ ਵਧਾ ਕੇ ਅਸੀਂ ਲੜਾਈ ਕਰਾਈ, ਅਸੀਂ ਪਾਕਿਸਤਾਨ ਦੇ ਅਟੈਕ ਕਰਤਾ, ਇਹ ਉਹ ਕਈ ਕੁਛ ਕਹੀ ਜਾਂਦੇ ਆ। ਦੂਜੇ ਪਾਸੇ ਇੰਨਾ ਇਹਨਾਂ ਦੇ ਕੌਨਫੀਡੈਂਸ ਹੈ ਨਹੀਂ ਵੀ ਆਪਣੇ ਉਮੀਦਵਾਰ ਨਹੀਂ ਲਾ ਸਕਦੇ ਪਏ।
ਜੀ, ਇਹ ਲੈਕ ਆਫ ਕੌਨਫੀਡੈਂਸ ਹੈ, ਇਹ ਵਿਸ਼ਵਾਸ 'ਚ ਕਮੀ ਹੈ।
ਮੋਦੀ ਦੀ ਜਦ ਇੰਨੀ, ਦੇਖੋ ਗੱਲ ਸੁਣੋ, ਮੋਦੀ ਦੀ ਮੋਦੀ ਦੀ ਜਦੋਂ ਇੰਨੀ ਉਹਨਾਂ ਕਹਿੰਦੇ ਆ ਜੀ ਆਪਣਾ ਹਿੰਦੁਸਤਾਨ ਦੇ ਵਿੱਚ ਹਵਾ ਹੈ, ਮੋਦੀ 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 ਹੈ ਤਾਂ ਇੰਡੀਆ ਹੈ, ਹਨਾ, ਇੱਦਾਂ ਦੀ ਗੱਲਾਂ ਕਰਦੇ ਪਏ ਆ।
ਮੋਦੀ ਹੈ ਤਾਂ ਮੁਮਕਿਨ ਹੈ।
ਅੱਛਾ, ਮੋਦੀ ਹੈ ਤਾਂ ਮੁਮਕਿਨ ਆ, ਇਹ ਗੱਲ ਇੱਕੋ ਗੱਲ ਆ।
ਮੋਦੀ ਹੈ ਤਾਂ ਮੁਮਕਿਨ ਹੈ, ਚਲੋ ਮੋਦੀ ਹੈ ਤਾਂ ਮੁਮਕਿਨ ਹੈ, ਪਰ
ਹਾਂਜੀ ਹਾਂ।
ਜਿਹੜੀ ਹੈ ਕਿ ਜਿਹੜੇ ਕਿ ਜਿਹੜੀ ਕਿ ਲਾਸ਼ਾਂ ਦੇ ਉੱਤੇ ਰਾਜਨੀਤੀ ਕਰ ਲਾਸ਼ਾਂ ਦੇ ਉੱਤੇ ਰਾਜਨੀਤੀ ਜਿਹੜੀ ਕਰ ਰਹੇ ਆ, ਇਹ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਇਹ ਆਪਣੇ ਉਮੀਦਵਾਰ ਨਹੀਂ ਲਾ ਸਕਦੇ, ਜਿਹੜੀ ਕਿ ਪੰਜ ਸਾਲ ਬੀਬਾ ਹਰਸਿਮਰਤ ਕੌਰ Badal ਮੰਤਰੀ ਮੰਡਲ 'ਚ ਰਹੀ ਹੈ।
ਕਸ਼ਮੀਰ ਨਹੀਂ ਨਿਬੜਿਆ, ਕਸ਼ਮੀਰ ਦਾ ਮਸਲਾ ਹੱਲ ਨਹੀਂ ਹੋਇਆ, ਮੁਮਕਿਨ ਹੋਇਆ ਨਹੀਂ ਮੋਦੀ।
ਭਾਵੇਂ ਉਹਨਾਂ ਨੇ ਕੀਤਾ ਕੋਈ ਨਹੀਂ Punjab ਵਾਸਤੇ, ਅਨਾਉਂਸਮੈਂਟ ਕੀਤੀਆਂ ਦੋ ਚਾਰ ਕਰਕੇ ਏਮਸ ਕਰ ਲਿਆ ਜਾਂ ਹੋਰ ਇੱਕ ਦੋ ਕਰ ਲਿਆ, ਉਹ ਕੀਤਾ ਕੁਝ ਵੀ ਨਹੀਂ ਉਹਨਾਂ ਨੇ। ਇਹ ਗੱਲ ਮੈਂ ਸਮਝਦਾ ਬੜੀ ਹਾਸੋਹੀਣੀ ਜਿਹੀ ਗੱਲ ਹੈ, ਬੜੀ ਅਜੀਬ ਜਿਹੀ ਗੱਲ ਹੈ।
ਪਾਲੀ ਪਾਲੀ ਜੀ, ਏਮਸ ਤੁਹਾਡੀ ਏ ਟੀਮ ਨਹੀਂ ਬਣਨ ਦੇ ਰਹੀ, ਤੁਹਾਡੀ ਏ ਟੀਮ ਬਣਨ ਹੀ ਨਹੀਂ ਦੇ ਰਹੀ ਏਮਸ ਨੂੰ।
ਇਹਨਾਂ ਨੂੰ ਚਾਹੀਦਾ ਸੀਗਾ, ਇਹਨਾਂ ਨੂੰ ਇਹ ਇਹਨਾਂ ਨੂੰ ਚਾਹੀਦਾ ਸੀਗਾ ਵੀ ਜੇ ਇੰਨੀ ਤੁਹਾਡੇ 'ਚ ਤੁਹਾਨੂੰ ਮੋਦੀ ਲਹਿਰ ਚੱਲਦੀ ਵੀ ਤਾਂ ਸਭ ਤੋਂ ਪਹਿਲਾਂ ਅਨਾਉਂਸ ਕਰੋ। ਡਰ ਕਾਹਦਾ ਤੁਹਾਨੂੰ? ਡਰਦੇ ਕਿਉਂ ਤੁਸੀਂ?
ਡਰ ਕਾਹਦਾ, ਬਿਲਕੁਲ ਸਹੀ ਗੱਲ ਹੈ, ਪਰ ਮੋਦੀ ਲਹਿਰ ਮੈਨੂੰ ਨਹੀਂ ਦਿਖਦੀ ਕਿ ਕਿਤੇ ਮੋਦੀ ਲਹਿਰ ਹੈ।
ਨਹੀਂ, ਮੈਂ
ਜੀ ਗਗਨ ਜੀ, ਤੁਹਾਡੀ ਟਿੱਪਣੀ। ਕਾਂਗਰਸ ਵੀ ਥੋੜੀ ਜਿਹੀ ਢਿੱਲੀ ਹੈ, ਦੁਚਿੱਤੀ ਵਾਲੀ ਸਥਿਤੀ 'ਚ ਹੈ, ਜਾਂ ਤੁਸੀਂ ਇੰਤਜ਼ਾਰ ਕਰ ਰਹੇ ਹੋ ਵੀ ਪਹਿਲਾਂ ਅਕਾਲੀ ਦਲ ਉਮੀਦ ਅਨਾਉਂਸ ਕਰੇ ਫਿਰ ਅਸੀਂ ਸੋਚਾਂਗੇ। ਵੈਸੇ ਬ੍ਰਹਮ ਮਹਿੰਦਰਾ ਸਾਹਿਬ ਨੇ ਕੱਲ ਬਿਆਨ ਦਿੱਤਾ ਮੋਹਾਲੀ 'ਚ ਪੱਤਰਕਾਰਾਂ ਨੂੰ, ਉਹ ਕਹਿੰਦੇ ਮੇਰਾ ਪੁੱਤ ਹਰਾ ਸਕਦਾ ਬੀਬੀ ਹਰਸਿਮਰਤ ਕੌਰ Badal ਨੂੰ। ਪਹਿਲਾਂ ਤਾਂ ਕਈ ਮਾਵਾਂ ਦੇ ਪੁੱਤ ਹਰਾ ਨਹੀਂ ਸਕੇ ਬੀਬੀ ਹਰਸਿਮਰਤ ਨੂੰ, Captain Amrinder ਦਾ ਪੁੱਤ ਵੀ ਨਹੀਂ ਹਰਾ ਸਕਿਆ, ਗੁਰਦਾਸ Badal ਦਾ ਪੁੱਤ ਵੀ ਹਰਾ ਨਹੀਂ ਸਕਿਆ ਬੀਬੀ ਹਰਸਿਮਰਤ ਕੌਰ Badal ਨੂੰ।
ਹੂੰ
ਡੱਲਾ ਸਾਹਿਬ, ਪਹਿਲਾਂ ਤਾਂ ਇਹ ਗੱਲ ਕਲੀਅਰ ਹੋਵੇ ਵੀ ਬੀਬਾ ਜੀ ਨੇ ਲੜਨਾ ਕਿੱਥੋਂ ਆ। ਹਜੇ ਤਾਂ ਇਹ ਗੱਲ ਕਲੀਅਰ ਨਹੀਂ ਹੋਈ ਵੀ ਬੀਬਾ ਜੀ ਨੇ ਫਿਰੋਜ਼ਪੁਰ ਤੋਂ ਲੜਨਾ ਕਿ ਬੀਬਾ ਜੀ ਨੇ ਬਠਿੰਡੇ ਤੋਂ ਲੜਨਾ, ਕਿਉਂਕਿ ਉਹਨਾਂ ਦਾ ਆਪਦੇ ਇੱਕ ਜਰਨੈਲ ਉਹਨੂੰ ਭਾਜੜਾ ਪਾਈ ਫਿਰਦਾ ਸ਼ੇਰ Singh ਘੁਬਾਇਆ, ਜਿਹੜਾ ਛਾਲ ਮਾਰ ਕੇ ਸਾਡੇ ਰੱਥ 'ਚ ਬਹਿ ਗਿਆ। ਹਜੇ ਉਹੀ ਨਹੀਂ ਉਹਨਾਂ ਨੂੰ ਲੋਟ ਆਉਣ ਦੇ ਰਿਹਾ ਵੀ ਤੁਸੀਂ ਮੇਰੇ ਕੋਲੇ ਆਓ ਪਹਿਲਾਂ। ਇਹ ਨਹੀਂ ਪਤਾ ਲੱਗਦਾ ਵੀ ਪੇਚਾ ਕਿਹਦੇ ਨਾਲ ਪੈਣਾ। ਬਾਕੀ ਜਿੱਤਣ ਹਾਰਨ ਦੀ ਗੱਲ ਤਾਂ ਬਾਅਦ ਦੀ ਆ।
ਅੱਛਾ, ਇਹ ਤੁਸੀਂ ਨਵੀਂ ਗੱਲ ਕੀਤੀ ਹੈ, ਘੁਬਾਏ ਦਾ ਡਰ ਵੀ ਉਹਨਾਂ ਨੂੰ ਹੋ ਸਕਦਾ ਅਕਾਲੀ ਦਲ ਨੂੰ?
ਬਿਲਕੁਲ ਜੀ, ਉਹ ਸੁਖਬੀਰ Badal ਜੀ ਨੇ ਓਪਨਲੀ ਤਾਂ ਕਿਹਾ ਸਟੇਜ ਤੇ ਵੀ ਜੋ ਮਰਜ਼ੀ ਹੋ ਜੇ, ਸ਼ੇਰ Singh ਘੁਬਾਏ ਨੂੰ ਐਮਪੀ ਨਹੀਂ ਬਣਨ ਦੇਣਾ। ਤੇ ਹੁਣ ਮੈਨੂੰ ਐ ਲੱਗਦਾ ਵੀ ਸ਼ੇਰ Singh ਘੁਬਾਇਆ ਜੀ ਨੂੰ ਕੋਈ ਹਰਾ ਹੀ ਨਹੀਂ ਸਕਦਾ।
ਉਹ ਕਿਉਂ? ਉਹ ਕਿਉਂ?
ਸਰ, ਉੱਥੇ ਰਾਜ ਸਿੱਖ ਦੀ ਵੋਟ ਬਹੁਤ ਆ, ਉਹਨਾਂ ਦਾ ਵੋਟ ਬੈਂਕ।
ਜੀ
ਮੈਂ ਬਿੱਟੂ ਜੀ ਦੀ ਇਲੈਕਸ਼ਨ ਵੇਲੇ ਜਲਾਲਾਬਾਦ ਜਾ ਕੇ ਉੱਥੇ ਵੀਹ ਪੱਚੀ ਦਿਨ ਲਾਏ ਆ। ਉਹ ਜਿਹੜੀ ਕਮਿਊਨਿਟੀ ਆ, ਰਾਜ ਸਿੱਖ ਕਮਿਊਨਿਟੀ ਆ, ਉੱਥੇ ਬਹੁਤ ਸਟਰੋਂਗ ਆ।
ਜੀ
ਸ਼ੇਰ Singh ਘੁਬਾਇਆ ਜੀ ਦੇ ਜਿੱਤਣ ਦਾ, ਉਹਨਾਂ ਦੇ ਬੇਟੇ ਦਾ ਐਜ਼ ਐਮਐਲਏ ਜਿੱਤਣ ਦਾ ਕਾਰਨ ਇਹੀ ਆ ਕਿ ਉਹਨਾਂ ਨੇ ਉਸ ਕਮਿਊਨਿਟੀ ਦੇ ਕੰਮ ਬਹੁਤ ਕਰਾਏ ਆ, ਉਸ ਕਮਿਊਨਿਟੀ ਨਾਲ ਉਹਨਾਂ ਦਾ ਪਿਆਰ ਬਹੁਤ ਆ ਔਰ ਉਹ ਕਮਿਊਨਿਟੀ ਇੱਕ ਬਹੁਤ ਵੱਡੀ ਜਨਸੰਖਿਆ ਵਿੱਚ ਆ ਉੱਥੇ।
ਚਲੋ, ਇਹ ਬੜੀ ਚੰਗੀ ਗੱਲ ਹੈ ਜੀ ਕਿਸੇ ਵੀ ਕਮਿਊਨਿਟੀ ਲਈ।
ਡੱਲਾ ਡੱਲਾ ਜੀ, ਮੈਂ ਗੱਲ ਕਹਿਣਾ ਚਾਹੁੰਦਾ, ਇਹਨਾਂ ਨੇ ਉਹਨਾਂ ਦੇ ਬੇਟੇ ਦੀ ਗੱਲ ਕੀਤੀ ਆ, ਉੱਥੇ ਉਹ ਜਿਹੜਾ ਪਰਿਵਾਰ ਹੈ ਘੁਬਾਇਆ ਪਰਿਵਾਰ, ਉਹਨੂੰ ਉਹਨੂੰ ਜੁੱਲੀ ਬਿਸਤਰਾ ਪਰਿਵਾਰ ਦੇ ਨਾਂ ਤੇ ਜਾਣਿਆ ਜਾਂਦਾ ਅੱਜ ਦੀ ਡੇਟ 'ਚ।
ਹਾਂਜੀ ਹਾਂਜੀ ਹਾਂਜੀ।
ਜੁੱਲੀ ਬਿਸਤਰਾ ਤੁਹਾਨੂੰ ਯਾਦ ਆ ਗਿਆ ਹੋਣਾ।
ਨਹੀਂ, ਉਹ ਤੁਹਾਡੇ ਪਰਿਵਾਰ ਦੇ ਮੈਂਬਰ ਸੀ।
ਨਹੀਂ ਨਹੀਂ, ਮੈਂ ਤੁਹਾਨੂੰ ਸਰ ਮੈਂ ਦੱਸਦਾ ਜੀ, ਦੱਸਦਾ ਉਹ ਉਹ ਮੈਂ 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 ਦੱਸਦਾ ਜੀ, ਦੱਸਦਾ ਉਹ ਮੈਂ ਦੱਸਦਾ ਜੀ, ਮੈਂ ਦੱਸਦਾ, ਮੈਂ
ਜਿਹੜਾ ਇੱਕ ਇੱਕ ਘਰੋਂ ਜਿਹੜਾ ਬਿਸਤਰਾ ਚੱਕ ਕੇ ਦੂਜੇ ਥਾਂ ਚਲਿਆ ਜਾਵੇ, ਉਹ ਜੁੱਲੀ ਬਿਸਤਰੇ ਹੁੰਦਾ, ਚਾਹੇ ਉਹ ਮੁੱਖ ਮੰਤਰੀ ਦਾ ਪਰਿਵਾਰ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ।
ਹਾਂਜੀ
ਤੁਹਾਨੂੰ ਦੱਸਦਾ। ਇਹ ਕਹਿੰਦੇ ਨਾ ਜੀ ਉੱਥੇ ਰਾਜ ਸਿੱਖ ਬਹੁਤ ਨੇ, ਸੋਢੀ ਨੇ ਨਹੀਂ ਟਿਕਣ ਦੇਣਾ, ਜੋਸਨ ਸਾਹਿਬ ਨੇ ਨਹੀਂ ਟਿਕਣ ਦੇਣਾ, ਹੋਰ ਮਹਿੰਦਰਾ ਜੀ ਨੇ ਨਹੀਂ ਟਿਕਣ ਦੇਣਾ, ਕਿਸੇ ਨੇ ਵੀ ਉਹਨਾਂ ਨੂੰ ਉੱਥੋਂ ਇਲੈਕਸ਼ਨ ਜਿੱਤਣ ਨਹੀਂ ਦੇਣੀ।
ਉਹ ਤਾਂ ਸਾਡੇ ਘਰ ਦਾ ਮਸਲਾ, ਤੁਸੀਂ ਉਹਦੇ 'ਚ ਕਿਉਂ ਪੈਂਦੇ ਹੋ?
ਜਿਨ੍ਹਾਂ ਨੇ ਚਾਲੀ ਚਾਲੀ ਸਾਲ ਜ਼ਿੰਦਗੀ ਦੇ ਹੱਥ ਪੰਜੇ ਦੇ ਮਗਰ ਲਾਤੇ, ਉਹ ਤੁਸੀਂ ਲਿਆ ਕੇ ਕੋਈ ਉਹਨਾਂ ਦੇ ਸਿਰ ਤੇ ਬਿਠਾ ਦਿਓਗੇ, ਕਿਸੇ ਨੇ ਨਹੀਂ ਜਨਾਬ ਜਿੱਤਣ ਦੇਣਾ।
ਜਿਹੜਾ ਜੇ ਡੱਲਾ ਸਾਹਿਬ, ਜਿਹੜਾ
ਘੁਬਾਇਆ ਸਾਹਿਬ ਤਾਂ ਗੌਨ ਕੇਸ ਨੇ, ਖਤਮ ਨੇ।
ਜੀ।
ਨਵਾਂ ਜਿਹੜਾ ਨਵਾਂ ਅਕਾਲੀ ਦਲ ਬਣਿਆ ਨਾ,
ਘੁਬਾਇਆ ਸਾਹਿਬ ਜਿੱਤਣਗੇ ਹੀ ਨਹੀਂ। ਜਿਹੜੀ ਤੁਸੀਂ ਵਿਧਾਨ ਸਭਾ ਦੀ ਗੱਲ ਕਰਦੇ ਹੋ, ਉਦੋਂ ਸਿਨਾਰੀਓ ਹੋਰ ਸੀਗੇ।
ਨਹੀਂ ਪਰ ਜੀ
ਥੋੜਾ ਜਿਹਾ ਸੁਣਨ ਦਾ ਵੀ ਮਾਦਾ ਰੱਖੋ, ਜੇ ਬੋਲਣ ਦਾ ਹੈਗਾ ਸੁਣਨ ਦਾ ਹਾਜ਼ਮਾ ਰੱਖੋ ਥੋੜਾ ਜਿਹਾ।
ਜੀ,
ਜਿਹੜੀ ਨਵੀਂ ਅਕਾਲੀ ਦਲ ਬਣੀ ਹੈ ਨਾ, ਮੈਂ ਤਾਂ ਉਹਨੂੰ ਨਵਾਂ ਅਕਾਲੀ ਦਲ ਹੀ ਕਹਿਣਾ, ਮੈਂ ਤਾਂ ਕਹਿੰਦਾ ਹੀ ਨਹੀਂ ਗਰਮ ਖਿਆਲੀ ਅਕਾਲੀ ਦਲ ਆ, ਉਹ ਨਵਾਂ ਅਕਾਲੀ ਦਲ ਆ, ਨਵਾਂ ਅਕਾਲੀ ਦਲ ਆ ਜੀ, ਉਹ ਟਕਸਾਲੀ ਵੀ ਨਹੀਂ ਹੈ।
ਟਕਸਾਲੀ ਟਕਸਾਲੀ।
ਉਹ ਅਕਾਲੀ ਦਲ ਤਾਂ ਇੱਕੋ ਹੀ ਆ, ਇਹ ਅਕਾਲੀ ਦਲ ਤਾਂ ਖਤਮ ਹੋ ਗਿਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ।
ਉਹ ਅਕਾਲੀ ਦਲ ਉੱਨੀ ਸੌ ਵੀਹ ਵੀ ਬਣਿਆ ਸੀ ਜੀ, ਉਹਦਾ ਕੀ ਹਾਲ ਆ ਸਾਰਿਆਂ ਨੂੰ ਪਤਾ।
ਇੱਕ ਇੱਕ ਕਰਕੇ, ਇੱਕ ਇੱਕ ਕਰਕੇ, ਹਾਂ, ਇੱਕ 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 ਜੀ।
ਪ੍ਰਿੰਸ ਸਾਹਿਬ ਪਲੀਜ਼ ਗੱਲ ਸੁਣੋ, ਮੈਂ ਤੁਹਾਡੀ ਸੁਣੀ, ਤੁਸੀਂ ਮੇਰੀ ਸੁਣੋ, ਫਿਰ ਤੁਹਾਡੀ ਵਾਰੀ ਨਹੀਂ ਮੈਂ ਬੋਲਦਾ, ਵਿੱਚ ਨਾ ਬੋਲੋ ਪਲੀਜ਼। ਤੇ ਉਹ ਜਿਹੜਾ ਨਵਾਂ ਅਕਾਲੀ ਦਲ ਹੈ ਨਾ, ਉਹਨਾਂ ਨੇ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਨੂੰ ਜਿੱਤਣ ਨਹੀਂ ਦੇਣਾ ਐਤਕੀ, ਤੁਹਾਨੂੰ ਗਾਰੰਟੀ ਦੇ ਦਿੰਦਾ। ਉਹਨਾਂ ਨੇ ਓਪਨਲੀ ਕਿਹਾ ਅਸੀਂ ਜਿੱਤੀਏ ਨਾ ਜਿੱਤੀਏ, ਇਹ ਨਹੀਂ ਜਿੱਤਣ ਦੇਣੇ। ਔਰ ਤੁਹਾਡੇ ਸਾਹਮਣੇ ਆ, ਇੱਥੋਂ ਹੀ ਜਿੱਤੇ ਤੋਂ ਬਾਅਦ ਫੇਰ ਡਿਬੇਟ ਹੋਣੇ ਆ। ਜੇ ਅਕਾਲੀ ਦਲ ਦਾ ਇੱਕ ਵੀ ਕੈਂਡੀਡੇਟ ਜਿੱਤਿਆ ਤਾਂ ਡੱਲਾ ਸਾਹਿਬ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਚਲੋ, ਤੁਹਾਡੀ ਨਜ਼ਰ ਤੋਂ ਨਹੀਂ ਜਿੱਤੇ
ਬੀਜੇਪੀ ਨੇ ਨਹੀਂ ਅਕਾਲੀ ਦਲ ਵਾਲੇ ਜਿੱਤਣ ਦੇਣੇ, ਇਹ ਗਾਰੰਟੀ ਆ।
ਬੀਜੇਪੀ ਨੇ, ਉਹ ਕਿਉਂ?
ਇਹ ਇਹ ਕਾਰਨ ਆ ਜੀ,
ਅੱਛਾ,
ਇਹੀ ਇਹੀ ਪੋਲਿਟਿਕਸ ਆ। ਜੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਬੀਜੇਪੀ ਵਾਲੇ ਸਪੋਰਟ ਕਰ ਦੇਣ ਤਾਂ ਕਹਿ ਦਿਓ। ਲੁਧਿਆਣੇ ਵਿੱਚ ਤੁਸੀਂ ਦੇਖਿਆ ਨਹੀਂ ਕਿੰਨੇ ਐਮਐਲਏ ਅਕਾਲੀ ਦਲ ਦੇ ਤੇ ਕਿੰਨੇ ਬੀਜੇਪੀ ਦੇ ਆ, ਮੈਨੂੰ ਦੱਸ ਦਿਓ। ਬੀਜੇਪੀ ਦੇ ਜਿਹੜੇ ਕੈਂਡੀਡੇਟ ਹਾਰੇ ਸੀ, ਉਹਨਾਂ ਉਮੀਦਵਾਰਾਂ ਨੂੰ ਬੰਦ ਕਮਰੇ 'ਚ ਬਿਠਾ ਕੇ ਪੁੱਛ ਲਓ ਵੀ ਤੁਹਾਡੀ ਅਕਾਲੀ ਦਲ ਵਾਲਿਆਂ ਨੇ ਸਪੋਰਟ ਕੀਤੀ ਸੀ? ਜੇ ਕੀਤੀ ਹੋਵੇ ਤਾਂ ਤਾਂ ਕਹਿ ਦਿਓ। ਉੱਥੋਂ ਅੱਜ ਨਵੇਂ ਨਵੇਂ ਪੈਦਾ ਹੋ ਗਏ ਵੀ ਅਗਲੇ ਆਉਂਦੇ ਵਾਰੀ ਐਮਐਲਏ ਅਸੀਂ ਲੜਾਂਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਮਨਮੁਟਾਵ ਸੀ ਆਪਸੀ, ਉਹ ਲੋਕ ਸਭਾ 'ਚ ਅੱਗੇ ਜਾਊਗਾ?
ਬਿਲਕੁਲ ਨਿਕਲੂਗਾ ਜੀ। ਜਿਹੜੇ ਜਿਹੜੇ ਬੰਦੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਕੰਟਰੋਵਰਸੀ 'ਚ ਨਹੀਂ ਪੈਣਾ, ਜਿਹੜੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਲੁਧਿਆਣੇ ਤੋਂ ਹਾਰੇ ਆ, ਕੀ ਉਹ ਹੁਣ ਅਕਾਲੀ ਦਲ ਦੇ ਉਮੀਦਵਾਰ ਦੀ ਸਪੋਰਟ ਕਰਨਗੇ?
ਚਲੋ ਚਲੋ,
ਗਗਨ ਜੀ, ਤੁਸੀਂ ਨਾਂ ਲਾਓ ਨਾ ਓਪਨਲੀ,
ਕਦੀ ਨਹੀਂ ਕਰਨਗੇ।
ਨਹੀਂ ਨਹੀਂ, ਚਲੋ ਤੁਸੀਂ
ਤੁਸੀਂ
ਕਿਉਂ ਲਵੇ ਜੀ?
ਨਹੀਂ ਨਹੀਂ
ਤੁਹਾਨੂੰ ਪਤਾ ਨਹੀਂ ਕਿਹਨੂੰ ਟਿਕਟ ਮਿਲੀ
Channel ਤੇ ਬੈਠੇ ਹੋ, ਨਾਂ ਲਾਓ।
ਨਾ ਨਾ ਤੁਸੀਂ ਨਹੀਂ ਨਹੀਂ ਚਲੋ ਤੁਸੀਂ ਗੱਲ ਕਰੋ, ਤੁਸੀਂ ਕੀ ਕਹੋਗੇ ਕੀ ਕੀ ਬੀਜੇਪੀ ਦੇ
ਸੀ? ਤੁਹਾਨੂੰ ਨਹੀਂ ਪਤਾ ਸੀ ਕਿਹਨੂੰ ਟਿਕਟ ਮਿਲੀ ਸੀ?
ਪਤਾ ਨਹੀਂ ਜੀ ਕਿਹੜੀਆਂ ਇਹ ਛੱਲੀਆਂ ਦੇੜੀ ਜਾਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਬੰਦ ਕਮਰਿਆਂ 'ਚ ਪੁੱਛ ਲਓ, ਫਲਾਣਾ ਕਰ ਲਓ।
ਔਰ ਜੀ
ਇੱਕ ਐਮਐਲਏ ਹੈਗਾ ਜੀ ਬੀਜੇਪੀ ਦਾ?
ਜੇ
ਇੱਕ ਵੀ ਹੈਗਾ ਐਮਐਲਏ ਲੁਧਿਆਣੇ ਚੋਂ?
ਹਾਂ ਹਾਂਜੀ,
ਐਮਐਲਏ ਲੁਧਿਆਣੇ 'ਚ ਨਹੀਂ ਹੈਗਾ, ਸਾਡੇ ਤਿੰਨ ਐਮਐਲਏ ਹੈਗੇ, ਤੁਹਾਡੀ ਜਾਣਕਾਰੀ 'ਚ ਨਹੀਂ ਹੈਗਾ ਮੇਰਾ ਖਿਆਲ ਹੈ ਸਰ।
ਲੁਧਿਆਣੇ 'ਚ ਜਿੱਤਿਆ ਜੀ ਕੋਈ
ਫੇਰ ਉਹੀ ਗੱਲ ਆ, ਤੁਸੀਂ ਲੁਧਿਆਣੇ ਦੀ ਗੱਲ ਕਰੀ ਜਾਂਦੇ ਹੋ।
ਅਕਾਲੀ ਦਲ ਦੇ?
ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ National ਲੈਵਲ ਤੇ ਅਲਾਈਅੰਸ ਹੈ, ਪਹਿਲੀ ਗੱਲ।
ਤੁਹਾਡੇ ਤਿੰਨ ਐਮਐਲਏ ਹੈ ਕਿੱਥੋਂ ਕਿੱਥੋਂ ਹੈ? ਮੈਂ ਤਾਂ ਭੁੱਲ ਹੀ ਗਿਆ, ਤਿੰਨ ਬਹੁਤ ਥੋੜੇ ਹੁੰਦੇ।
ਇੱਕ ਤਾਂ ਸੁਜਾਨਪੁਰ ਤੋਂ ਨੇ ਜੀ ਦਿਨੇਸ਼ ਬੱਬੂ ਜੀ, ਇੱਕ ਸੋਮ Parkash ਕੈਂਥ ਜੀ ਫਗਵਾੜੇ ਤੋਂ, ਡਾਕਟਰ ਅਰੁਣ ਨਾਰੰਗ ਜੀ ਸਾਡੇ, ਜਿਨ੍ਹਾਂ ਨੇ ਇਹਨਾਂ ਦੇ Punjab ਪ੍ਰਧਾਨ ਨੂੰ ਪਟਖਣੀ ਦਿੱਤੀ ਸੀ ਕੌਂਸਲਰ ਹੋਣ ਦੇ ਹੁੰਦੇ, ਇਹ ਭੁੱਲ ਗਏ ਨੇ ਕਿ ਧੋਬੀ ਪਛਾਣ।
ਸੁਜਾਨਪੁਰ ਤੋਂ, ਸੁਜਾਨਪੁਰ ਤੋਂ, ਹਾਂ ਫਗਵਾੜੇ ਵਾਲੇ ਜੀ। ਜੀ ਜੀ, ਉਹ ਨਾਮ ਦੱਸੋ ਉਹਨਾਂ ਦਾ, ਨਾਮ ਦੱਸੋ।
ਅਰੁਣ ਅਰੁਣ ਨਾਰੰਗ, ਡਾਕਟਰ ਅਰੁਣ ਨਾਰੰਗ ਅਬੋਹਰ ਤੋਂ ਜੀ, ਇਹਨਾਂ ਦੇ ਪ੍ਰਧਾਨ ਦੇ ਇਲਾਕੇ ਤੋਂ, ਜਿੱਥੇ ਅਗਲਾ ਪੱਟ ਖੜਕਾ ਖੜਕਾ ਕੇ ਕਹਿੰਦਾ ਸਾਈ ਤਾਂ ਹਾਰ ਹੀ
ਅਰੁਣ ਨਾਰੰਗ ਕਿਹੜੀ ਜਗ੍ਹਾ, ਕਿਹੜੀ ਜਗ੍ਹਾ ਤੋਂ? ਅਬੋਹਰ ਤੋਂ। ਚਲੋ ਤਿੰਨ, ਚਲੋ
ਫਿਰ
ਨਹੀਂ ਸਕਦਾ, ਸਾਡਾ
ਜੀ ਜੀ ਜੀ
ਸਾਡੇ ਸਾਡੇ ਪ੍ਰਧਾਨ ਨੇ ਤੁਹਾਡੇ ਉੱਥੇ ਜਾ ਕੇ ਦੋ ਲੱਖ ਚ ਮੰਜੀ ਠੋਕਤੀ ਮੁੜ ਕੇ,
ਪਰਿਵਾਰ ਇੱਥੇ ਦਾ ਰਜਵਾੜਾ ਹੈ। ਉਹ ਸਾਰਾ ਜਿੱਦਾਂ ਹੋਇਆ
ਜੀ, ਚਲੋ
ਦੋ ਲੱਖ ਚ।
ਸਾਰਿਆਂ ਨੂੰ ਪਤਾ, ਸਾਰੀ ਸਰਕਾਰ ਉੱਥੇ ਬੈਠੀ ਸੀ, ਸਾਰੇ
ਚਲੋ, ਬਸ ਬਸ ਬਸ, ਹੋ ਗਿਆ
ਮੈਂ ਵਿੱਚੋਂ ਨਾ
ਐਮਐਲਏ ਮਿਨਿਸਟਰ ਉੱਥੇ ਬੈਠੇ ਸੀਗੇ, ਜੋ ਧੱਕਾ ਹੋਇਆ ਉਹ ਜਾਣਦੇ ਹਾਂ ਅਸੀਂ।
ਹੋ ਗਿਆ ਹੋ ਗਿਆ, ਬਸ ਠੀਕ ਹੈ ਠੀਕ ਹੈ ਠੀਕ ਹੈ।
ਮੈਂ ਮੈਂ ਵਿੱਚੋਂ ਗੱਲ ਇੱਕ ਟੋਕਣੀ ਚਾਹੁੰਦਾ।
ਮੋਦੀ ਮੋਦੀ ਸਾਹਿਬ ਦੀ ਕੇਂਦਰ 'ਚ ਸਰਕਾਰ ਸੀ ਜਦੋਂ ਤੁਹਾਡੇ Punjab 'ਚ ਤਿੰਨ ਆਏ ਨੇ।
ਅਰੇ ਸਾਹਿਬ,
ਐ ਨਾ ਕਹੋ ਧੱਕਾ, ਧੱਕਾ ਸਾਰੇ ਬਰਾਬਰ ਦਾ ਕਰਦੇ, ਧੱਕਾ ਸਾਰੇ ਬਰਾਬਰ
ਮੈਂ ਦੱਸਦਾ ਜੀ, ਮੈਂ ਗੱਲ ਮੈਂ ਗੱਲ ਕਰਨ ਚਾਹੁੰਦਾ ਵਿੱਚੋਂ,
ਸਰ, ਕੋਈ ਸਰਪੰਚ ਦੀ ਇਲੈਕਸ਼ਨ ਥੋੜੀ ਸੀ, ਧੱਕਾ ਹੋ ਗਿਆ,
ਦਾ ਕਰਦੇ। ਨਾ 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 ਨਾ,
ਮੈਂ ਦੱਸਦਾ ਜੀ,
ਐਮਪੀ ਦੀ ਇਲੈਕਸ਼ਨ ਸੀ।
ਧੱਕਾ ਸਾਰੇ ਬਰਾਬਰ ਦਾ ਕਰਦੇ ਹੁਣ।
ਸਾਰੀ ਸਰਕਾਰ ਉੱਥੇ ਤੁਰੀ ਫਿਰਦੀ,
ਇਹ ਕਹਿੰਦੇ ਆ
ਬਸ ਇੱਕ ਇੱਕ ਕਰਕੇ, ਇੱਕ ਇੱਕ ਕਰਕੇ
ਸਾਰੇ ਐਮਐਲਏ ਸਾਰੇ ਮਿਨਿਸਟਰ ਉੱਥੇ ਤੁਰੇ ਫਿਰਦੇ ਸੀਗੇ,
ਬੀਜੇਪੀ ਵਾਲੇ,
ਡਿਬੇਟ ਡਿਬੇਟ ਦੀ ਭਾਵਨਾ ਨੂੰ
ਗਲੀਆਂ ਤੱਕ ਦੇ ਇੰਚਾਰਜ ਲਾਏ ਸੀ ਐਮਐਲਏ ਤੁਸੀਂ।
ਜਦੋਂ ਜਦੋਂ ਬੀਬੀ ਹਰਸਿਮਰਤ ਕੌਰ Badal ਬਠਿੰਡੇ ਤੋਂ ਜਿੱਤੀ, ਉਦੋਂ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਦੋਂ ਕਿਹੜਾ ਧੱਕਾ ਨਹੀਂ ਹੋਇਆ?
ਆਪਾਂ ਡਿਬੇਟ ਦੀ, ਗਗਨ ਜੀ ਚਲੋ ਗਗਨ ਜੀ, ਡਿਬੇਟ ਦੀ ਭਾਵਨਾ, ਡਿਬੇਟ ਦੀ ਭਾਵਨਾ ਇੱਕ ਇੱਕ ਕਰਕੇ,
ਕਿਉਂ ਖਜ਼ਾਨ Singh ਜੀ, ਉਦੋਂ ਧੱਕਾ ਨਹੀਂ ਹੋਇਆ?
ਮੈਂ ਇੱਕ ਗੱਲ ਇੱਕ ਗੱਲ ਕਹਿਣੀ ਚਾਹੁੰਦਾ ਵਿੱਚੋਂ ਵੀ ਹੁਣੇ ਮੈਂ ਇਹਨਾਂ ਦੇ ਸਨਮਾਨਯੋਗ ਜਿਹੜੇ ਮੇਰੇ ਮਿੱਤਰ ਬੈਠੇ ਨਾਲ, ਇਹਨਾਂ ਪੁੱਛਿਆ ਜੀ ਨੇ ਗੱਲ ਕਹੀ ਹੈ ਕਿ ਬੀਜੇਪੀ ਅਕਾਲੀ ਦਲ ਨੌ ਮਾਸ ਦਾ ਰਿਸ਼ਤਾ, ਵੀ ਅਸੀਂ ਇਕੱਠੇ ਰਹੇ ਹਾਂ, ਇਕੱਠੇ ਰਹਿਣਾ ਸਾਰਾ ਕੁਛ ਆ।
ਇੱਕ ਇੱਕ ਕਰਕੇ। ਹਾਂਜੀ ਜੀ, ਭੂਸ਼ਣ ਸਾਹਿਬ।
ਮੈਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦਾ, ਜਦ Punjabi ਸੂਬੇ ਦੀ ਗੱਲ ਚੱਲੀ ਸੀ, ਸਭ ਤੋਂ ਜ਼ਿਆਦਾ ਵਿਰੋਧ ਜਨ ਸੰਘ ਨੇ ਕੀਤਾ ਸੀ। ਆਹ
ਨਹੀਂ, ਪਰ ਨੌ ਮਾਸ ਦਾ ਰਿਸ਼ਤਾ Punjab 'ਚ ਹੈ, ਹਰਿਆਣੇ 'ਚ ਨਹੀਂ।
ਨਹੀਂ, ਉਹ Punjab ਦੀ ਗੱਲ ਕਰਦਾ, ਮੈਂ Punjab ਦੀ ਗੱਲ ਕਰਦਾ, ਸਭ ਤੋਂ Punjab ਦੇ ਵਿਰੋਧੀ ਸੀਗੇ।
ਉਹ ਹਰਿਆਣੇ 'ਚ ਤਾਂ ਵੱਖਰੇ ਨੇ ਜੀ। ਇਹ ਨੌ ਮਾਸ ਵੱਖਰੀ ਕਿਸਮ ਦਾ ਹੈ, Punjab 'ਚ ਹੀ ਹੈ ਇਕੱਠਾ।
ਸਰ
ਅੱਛਾ, Punjab ਦੇ ਵਿੱਚ ਦੇਖੋ ਗੱਲ, ਉਹਨਾਂ ਨੇ ਬੜਾ ਵਿਰੋਧ ਕੀਤਾ ਸੀ, ਕਿੰਨੇ ਮੁਜ਼ਾਹਰੇ ਕੀਤੇ, ਕਿੰਨਾ ਕੁਛ ਕੀਤਾ। ਅੱਜ ਇਹ ਕਿਹੋ ਜਿਹਾ ਰਿਸ਼ਤਾ ਇਹਨਾਂ ਦਾ, ਕਿੰਨੇ ਵਿਰੋਧ ਕਰਦੇ ਰਹੇ, ਕਿੰਨਾ ਕਿੰਨਾ ਵਿਰੋਧ Punjabi ਸੂਬੇ ਦੇ, ਕਿੰਨਾ ਵਿਰੋਧ ਕੀਤਾ ਨਾਲ ਕੇ ਇਹਨਾਂ ਨੇ।
ਸਰ ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਆ
ਅੱਜ ਨੌ ਮਾਸ ਦਾ ਰਿਸ਼ਤਾ ਕਾਹਦਾ ਹੋਇਆ?
ਸਰ, ਇੱਕ ਛੋਟੀ ਜਿਹੀ ਗੱਲ ਹੈ ਬਸ, ਛੋਟੀ ਜਿਹੀ।
ਚਲੋ ਚਲੋ, ਹਾਂਜੀ,
ਸਰ, ਜਿੱਥੋਂ ਐਮਐਲਏ ਹਾਰੇ ਆ, ਤੁਸੀਂ ਚੱਕੋ ਪਚਾਨਵੇਂ ਕੌਂਸਲਰਾਂ ਦਾ ਡਾਟਾ ਤੇ ਦੇਖੋ ਉੱਥੇ ਬੀਜੇਪੀ ਦੇ ਤੇ ਅਕਾਲੀ ਦਲ ਦੇ ਕੌਂਸਲਰ ਜਿੱਤੇ ਕਿ ਨਹੀਂ ਜਿੱਤੇ। ਜੇ ਅਕਾਲੀ ਦਲ ਦਾ ਕੌਂਸਲਰ ਜਿੱਤ ਸਕਦਾ, ਬੀਜੇਪੀ ਦਾ ਕੌਂਸਲਰ ਜਿੱਤ ਸਕਦਾ, ਤੇ ਫੇਰ ਸਰ ਉੱਥੋਂ ਬੀਜੇਪੀ ਦਾ ਐਮਐਲਏ ਕਿਉਂ ਨਹੀਂ ਜਿੱਤ ਸਕਦਾ?
ਚਲੋ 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 ਚਲੋ
ਜਾਣ ਬੁੱਝ ਕੇ ਹਰਾਏ ਵੀ ਇਹ ਲੁਧਿਆਣੇ 'ਚ ਸਟਰੋਂਗ ਹੋ ਜਾਣਗੇ, ਕੱਲ ਨੂੰ ਐਮਪੀ ਦੀ ਟਿਕਟ ਮੰਗਣਗੇ।
ਚਲੋ ਚਲੋ, ਮਤਲਬ ਅਕਾਲੀ ਭਾਜਪਾ ਦੇ ਵਿੱਚ ਵੀ ਸਭ ਕੁਝ ਸ਼ੁਭ ਨਹੀਂ, ਪਰ ਹੋ ਸਕਦਾ ਮੋਦੀ ਸਾਹਿਬ ਦੇ ਨਾਂ ਤੇ ਇਕੱਠੇ ਹੋ ਜਾਣ ਪਾਰਲੀਮੈਂਟ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਕੈਂਡੀਡੇਟ ਹੈ ਲੁਧਿਆਣੇ, ਕੋਈ ਕੈਂਡੀਡੇਟ ਹੈ
ਸਰ, ਮੈਂ ਇਹਨਾਂ ਦੀ ਗੱਲ
ਚਲੋ ਮੈਂ ਆ ਗਿਆ, ਮੈਂ ਆ
ਬੀਜੇਪੀ ਅਕਾਲੀ ਦਲ ਕੋਲ?
ਦਾ ਜਵਾਬ ਦੇਣਾ ਚਾਹੁੰਦਾ ਜੀ, ਮੈਂ ਇਹਨਾਂ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ।
ਗਿਆ। ਨਹੀਂ ਨਹੀਂ, ਮੈਂ ਵਾਪਸ ਆਣਾ। ਨਹੀਂ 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 ਲੈਣਾ, ਮੈਂ ਨਹੀਂ ਲੈਣਾ ਜਵਾਬ।
ਇਹ ਕਹਿੰਦੇ ਨਾ ਜੀ ਅਸੀਂ ਟਿਕਟ ਮੰਗਾਂਗੇ, ਅੰਮ੍ਰਿਤਸਰ ਮੇਅਰ ਸਾਡਾ ਹੁੰਦਾ ਤੇ ਐਮਪੀ ਵੀ ਅਕਾਲੀ ਦਲ ਦਾ ਹੁੰਦਾ।
ਨਹੀਂ, ਖੜ ਜਾਓ, ਖੜ ਜਾਓ, ਮੈਂ ਆ ਗਿਆ, ਮੈਂ ਮੈਂ ਆ ਗਿਆ, ਆ ਗਿਆ ਤੁਹਾਡੇ ਕੋਲ। ਹਾਂਜੀ, ਤੁਸੀਂ ਦੱਸੋ।
ਇਸ ਤਰ੍ਹਾਂ ਜੀ ਵੀ ਇਹ ਮੇਰੇ ਮਿੱਤਰ ਕਹਿ ਰਹੇ ਨੇ ਭੂਸ਼ਣ ਜੀ ਵੀ Punjab ਦੇ ਵਿੱਚ ਹੁਣ ਤਿੰਨ ਨੇ ਇਹਨਾਂ ਦੇ, ਇੱਕ ਸੌ ਸਤਾਰਾਂ ਐਮ ਐਲ ਏ ਨੇ, ਇਹ ਇਹ ਤਿੰਨ ਇਹਨਾਂ ਦੇ ਐਮ ਐਲ ਏ ਨੇ, ਤੇ ਜਿਹੜੀ ਅਕਾਲੀ ਦਲ ਦੇ ਕਿੰਨੇ ਨੇ?
ਤਿੰਨ ਨੇ ਬੀਜੇਪੀ ਦੇ। ਹਾਂ ਹਾਂਜੀ,
ਤੇਰਾਂ ਕਿ ਚੌਦਾਂ।
ਤੇਰਾਂ ਚੌਦਾਂ ਅਕਾਲੀ ਦਲ ਦੇ ਨੇ, ਅਠੱਤਰ ਕਾਂਗਰਸ ਦੇ।
ਮੈਂ ਹੁਣ ਮੈਂ ਹੁਣ ਐਮਪੀ ਤੇ ਆਉਣਾ, ਮੈਂਬਰ ਪਾਰਲੀਮੈਂਟ ਤੇ। ਇਹ ਅੰਮ੍ਰਿਤਸਰ ਵਾਲੀ ਸੀਟ ਵੀ ਬੀਜੇਪੀ ਕੋਲ ਸੀਗੀ, ਇਹ ਗੁਰਦਾਸਪੁਰ ਵਾਲੀ ਵੀ, ਦੋਨੋਂ ਸੀਟਾਂ ਅੱਜ ਕਾਂਗਰਸ ਦੇ ਕੋਲ ਆ।
ਜੀ ਜੀ ਜੀ।
ਤੇ ਜੇ ਆਪਾਂ ਅੱਜ ਵੀ ਇਹ ਕਹੀ ਜਾਈਏ ਵੀ ਨਹੀਂ ਜੀ ਸਾਡੀਆਂ ਤਾਂ ਤੇਰਾਂ ਦੇ ਤੇਰਾਂ ਸੀਟਾਂ ਆਉਣੀਆਂ ਨੇ, ਤੇ ਫਿਰ ਇਹ ਤਾਂ ਰੌਲਾ ਪਾਉਣ ਦੀ ਗੱਲ ਆ। ਉਮੀਦਾਂ ਤਾਂ ਸਾਰੇ ਰੱਖਦੇ ਆ, ਸਾਰੇ ਦਾਅਵੇ ਕਰਦੇ ਨੇ, ਪਰ ਜੇ ਆਪਾਂ ਸੱਚਾਈ ਨੂੰ ਲਈਏ, ਕਿਉਂਕਿ ਅਸੀਂ ਅੱਜ ਤੱਕ ਮੈਂ ਅੱਜ ਤੱਕ ਇੱਥੇ ਡਿਬੇਟ ਦੇ ਵਿੱਚ ਕਿਸੇ 'ਚ ਵੀ ਇਹ ਨਹੀਂ ਕਿਹਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਲੜਾਂਗੇ ਔਰ ਤੇਰਾਂ ਜਿੱਤਾਂਗੇ। ਸਵਾਲ ਇਸ ਚੀਜ਼ ਦਾ ਵੀ ਸਾਡਾ ਡੈਮੋ ਜਿਹੜਾ Punjab ਡੈਮੋਕ੍ਰੈਟਿਕ ਅਲਾਇੰਸ ਆ, ਉਹਨਾਂ ਨੇ ਬੜੇ ਸੋਚ ਸਮਝ ਕੇ ਬੜੇ ਬੜੇ ਸਟਰੋਂਗ ਤਰੀਕੇ ਨਾਲ ਉੱਭਰ ਰਿਹਾ। ਔਰ ਮੈਂ ਇਹ ਕਹਿੰਦਾ ਆ ਰਿਹਾ ਵੀ ਪੰਜ ਛੇ ਪੰਜ ਛੇ ਆਉਣਗੀਆਂ ਵੱਧ, ਮੈਂ ਓਵਰ ਐਸਟੀਮੇਟ ਨਾ ਕਰਕੇ ਜਿੰਨੇ ਵੀ ਇਹਨਾਂ ਖੜੇ ਕੀਤੇ ਨੇ, ਟਿਕਟਾਂ ਅਨਾਉਂਸ ਕੀਤੀਆਂ ਨੇ, ਉਹਨਾਂ ਵਿੱਚ ਆਉਣ ਵਾਲੇ ਸਮੇਂ 'ਚ ਰਿਜ਼ਲਟ ਦੱਸੇਗਾ ਵੀ ਡੈਮੋਕ੍ਰੈਟਿਕ ਅਲਾਇੰਸ ਨੂੰ ਕਿੰਨਾ ਹੁੰਗਾਰਾ ਮਿਲਿਆ ਐਨ ਆਰ ਆਈਜ਼ ਦਾ ਔਰ Punjab ਦਾ, Punjab ਦੇ ਜਿਹੜੇ ਵਲੰਟੀਅਰ ਨੇ। ਮੈਂ ਮਾਫ ਕਰਨਾ, ਮੈਂ ਇਹ ਵੀ ਗੱਲ ਦਾਅਵੇ ਨਾਲ ਕਹੂੰਗਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਭਾਵੇਂ ਅੱਜ ਸਾਇਲੈਂਟ ਬੈਠੇ ਨੇ, ਅੱਜ ਘਰਾਂ ਦੇ ਵਿੱਚ ਬੈਠੇ ਨੇ, ਉਹ ਵੀ ਇਹ ਹੁੰਗਾਰਾ ਭਰਦੇ ਨੇ ਵੀ ਤੁਸੀਂ ਕੋਈ ਗੱਲ ਨਹੀਂ ਜੀ, ਸਮਾਂ ਆਉਣ ਦਿਓ, ਵੋਟਾਂ ਤਾਂ ਅਸੀਂ Khaira ਸਾਹਿਬ ਨੂੰ ਪਾਉਣੀਆਂ।
ਚਲੋ ਹੁਣ ਤੁਸੀਂ ਆਪਣੀ ਗੱਲ ਰੱਖੋ ਇੱਕ ਇੱਕ ਕਰਕੇ ਜੀ।
ਇਹ ਇਹਨਾਂ ਨੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਤਾਂ ਹੱਥ ਖੀਰ ਚ ਪਵਾ ਦਿੱਤਾ, ਘੋੜਿਆਂ ਤੇ ਕਾਠੀਆਂ ਪਵਾਤੀਆਂ, ਆਮ ਆਦਮੀ ਤਾਂ ਖੁਸ਼ ਹੋਣਾ ਚਾਹੀਦਾ, ਘਰਾਂ 'ਚ ਬਿਠਾ ਦਿੱਤਾ। ਦੂਜੀ ਗੱਲ ਕਰਦੇ ਨੇ ਵੀ ਇਹ ਜਿੱਤਣਾ ਨਹੀਂ, ਅਸੀਂ ਪੰਜ ਲੜਾਂਗੇ। ਉਹ ਤੁਸੀਂ ਵੱਧ ਲੜ ਹੀ ਨਹੀਂ ਸਕਦੇ। ਤੁਸੀਂ Captain ਸਾਹਿਬ ਦੇ ਹੱਥ 'ਚ ਹੱਥ ਰੱਖ ਕੇ ਨਾ ਰੋਟੀ ਖਾਂਦੇ ਹੋਏ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀ ਸੀ ਟੀਮ ਬਣ ਕੇ ਕੰਮ ਕਰਾਂਗੇ।
ਹੁਣ ਤਾਂ ਤੇਰਾਂ ਅਨਾਉਂਸ ਕਰ ਰਹੇ, ਤੇਰਾਂ ਅਨਾਉਂਸ ਕਰ ਰਹੇ ਪੀਡੀਏ,
ਉਹ ਸਰ, ਤੁਸੀਂ ਇੱਕ ਪੀਡੀਏ ਬਣਾ
ਚਲੋ
ਤੇਰਾਂ ਪੀਡੀਏ
ਲਿਆ ਨਾ, ਉਹ ਕਹਿੰਦਾ ਉਹ ਪੈਰਾਂ ਥੱਲੇ ਬਟੇਰ ਆ ਜਾਵੇ ਤੇ ਉਹ ਸ਼ਿਕਾਰੀ
ਗਿਆਰਾਂ ਅਨਾਉਂਸ ਹੋ ਗਏ,
ਪੈਰਾਂ ਥੱਲੇ ਬਟੇਰ ਨਹੀਂ ਜੀ, ਅਸੀਂ Khaira ਸਾਹਿਬ ਨੇ ਦੂਜਿਆਂ ਨੂੰ ਮਾਨਦਾਨ ਦਿੱਤਾ ਹੈ।
ਨਹੀਂ ਹੋ ਜਾਂਦਾ, ਉਹ ਗੱਲ ਤੁਸੀਂ ਕਰੀ ਜਾਂਦੇ ਹੋ। ਤੁਹਾਨੂੰ ਇਹ ਤਾਂ ਸਮਝ ਨਹੀਂ ਆਉਂਦੀ ਤੁਸੀਂ ਲੜਨਾ ਕਿੱਥੋਂ ਤੇ ਲੜਾਉਣਾ ਕਿੱਥੋਂ ਆ,
ਉਹਨੇ ਉਹਨੇ ਉਹਨਾਂ ਨੇ ਦੇਖੋ ਜਿੱਤਣ ਦੀ ਗੱਲ ਕੀਤੀ ਆ, ਉਹਨਾਂ ਨੇ ਟਿਕਟਾਂ ਦੀ ਗੱਲ ਨਹੀਂ ਕੀਤੀ, ਆਪਣੀਆਂ ਤਿੰਨ ਹੀ ਨੇ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਸਰ। ਇੱਕ ਇੱਕ ਮੇਰੇ ਪੁਆਇੰਟ ਤੇ। ਹਾਂਜੀ, ਚਲੋ ਚਲੋ,
ਆਉਣੀ ਇੱਕ ਵੀ ਨਹੀਂ ਹੈ।
ਚਲੋ ਰਿਜ਼ਲਟ ਦੱਸੂਗਾ, ਸਮਾਂ ਦੱਸੂਗਾ।
ਹੋ ਗਿਆ, ਹੋ ਗਿਆ ਜੀ। ਹੁਣ ਆਪਣੇ ਆਪਣੇ ਪੁਆਇੰਟ ਤੇ ਆਪਾਂ ਗੱਲ ਕਰਨੀ ਹੈ ਔਰ ਇੱਕ ਬੜਾ ਹੋਰ ਬੜਾ ਇੰਪੋਰਟੈਂਟ ਪੁਆਇੰਟ ਹੈ ਜਿਹਦੇ ਤੇ ਮੈਂ ਗੱਲ ਕਰਨਾ ਚਾਹੂੰਗਾ। ਹਰ ਸੁਖਵਿੰਦਰ Singh ਬੱਬੀ Badal ਪਰਿਵਾਰ ਦਾ ਨੇੜਲਾ ਸਾਥੀ ਮੰਨਿਆ ਜਾਂਦਾ ਸੀ, ਬੱਬੀ Badal ਦੇ ਨਾਂ ਤੇ ਮਸ਼ਹੂਰ ਸੀ, ਉਹ ਵੀ ਅੱਜ ਛੱਡ ਗਏ ਅਕਾਲੀ ਦਲ ਨੂੰ ਔਰ ਉਹਨਾਂ ਨੇ ਵੀ ਕਈ ਵੱਡੇ ਵੱਡੇ ਇਲਜ਼ਾਮ ਲਾਏ।
ਹਾਂਜੀ
ਸਭ ਤੋਂ ਵੱਡੀ ਗੱਲ ਉਹਨਾਂ ਨੇ ਕਿਹਾ ਕਿ ਬਰਗਾੜੀ ਦੇ ਮਸਲੇ ਤੇ ਅਕਾਲੀ ਦਲ ਕਾਰਵਾਈ ਕਰ ਸਕਦਾ ਸੀ, ਅਕਾਲੀ ਦਲ ਦੀ ਸਰਕਾਰ ਢਿੱਲੀ ਰਹੀ। ਜਿਹੜਾ ਲੀਡਰ ਅਕਾਲੀ ਦਲ ਨੂੰ ਛੱਡ ਕੇ ਜਾਂਦਾ ਹੈ ਉਹ ਬਰਗਾੜੀ ਦੇ ਮਸਲੇ ਤੇ ਸਵਾਲ ਖੜਾ ਕਰਦਾ ਹੈ। ਸੋ ਬਰਗਾੜੀ ਵਾਲਾ ਜਿਹੜਾ ਕਾਂਡ ਹੈ, ਬੇਅਦਬੀਆਂ ਦੇ ਕਾਂਡ ਨੇ, ਉਹ ਅਕਾਲੀ ਦਲ ਨੂੰ ਕਿਸੇ ਜੋਗਾ ਛੱਡ ਨਹੀਂ ਰਹੇ ਔਰ ਬੀਜੇਪੀ ਨੂੰ ਵੀ ਨਾਲ।
ਸਰ, ਮਾਫ ਸਰ ਮਾਫ ਕਰਨਾ, ਮੈਂ ਇੱਕ ਗੱਲ ਕਹਿਣ ਲੱਗਾ, ਜਿਹੜੀ ਇਹ ਬਰਗਾੜੀ ਵਾਲਾ ਕਾਂਡ ਹੈ, ਇਹ ਬਦਨੁਮਾ ਧਾਗ ਹੈ, ਦਾਗ ਹੈ Punjab ਦੀ ਚਿੱਟੀ ਚੱਦਰ ਤੇ।
ਜੀ।
ਪਰ ਮੈਂ ਬੱਬੀ Badal ਹੋਣਾ ਬਾਰੇ ਕਹਿਣਾ ਚਾਹੂੰਗਾ ਵੀ ਬੱਬੀ Badal ਸਾਢੇ ਤਿੰਨ ਸਾਲ ਬਾਅਦ ਉਹਨਾਂ ਨੂੰ ਸੋਝੀ ਆਈ ਹੈ।
ਜੀ।
ਸਾਢੇ ਤਿੰਨ ਸਾਲ ਉਹ ਕਿੱਥੇ ਸੀਗੇ? ਨੰਬਰ ਇੱਕ ਮੈਂ ਦੱਸਦਾ ਨਾ ਜੀ, ਮੈਂ ਦੱਸਦਾ ਜੀ।
ਇਹ ਤੁਸੀਂ ਦੱਸੋ ਨਾ, ਕਿਉਂਕਿ ਤੁਹਾਡੇ ਇਸ ਗਠਬੰਧਨ 'ਚ ਹੀ ਸੀ ਉਹ।
ਦੂਜੀ ਗੱਲ ਇਹ ਹੈ, ਦੂਜੀ ਸਾਡੀ ਕਾਹਦੀ ਪ੍ਰੇਰਣਾ ਜੀ ਦੱਸੋ?
ਇਹ ਤਾਂ ਇਹ ਤਾਂ ਤੁਹਾਡੀ ਕੋਈ ਪ੍ਰੇਰਣਾ ਹੋਣੀ ਨਾ ਉਹਨਾਂ ਨੂੰ। ਨਹੀਂ, ਉਹ ਤੁਹਾਡੇ ਰੰਗ 'ਚ ਰਚੇ ਰਹੇ ਸਾਢੇ ਤਿੰਨ ਸਾਲ ਤਾਂ, ਤਾਂ ਹੀ ਨਹੀਂ ਨਾ ਬੋਲੇ।
ਰੰਗ ਤਾਂ ਸਾਰੀ ਸਾਰੀ ਉਮਰ ਹੀ ਰਚੇ ਰਹੇ।
ਜੀ
ਜਦੋਂ ਤਾਂ ਵਜ਼ੀਰੀਆਂ ਹੰਡਾਈਆਂ, ਚੇਅਰਮੈਨੀਆਂ ਹੰਡਾਈਆਂ, ਪ੍ਰਧਾਨਗੀਆਂ ਹੰਡਾਈਆਂ, ਉਦੋਂ ਤਾਂ ਕੋਈ ਗੱਲ ਸਮਝ ਨਹੀਂ ਸੀ ਆਉਂਦੀ।
ਜੀ ਨਹੀਂ, ਇਹ ਤਾਂ ਟਿਕਟ ਨਹੀਂ, ਬੱਬੀ Badal ਨੂੰ ਤਾਂ ਟਿਕਟ ਵੀ ਨਹੀਂ ਮਿਲੀ।
ਅੱਜ ਉਹਨਾਂ ਨੂੰ ਲੱਗਦਾ ਵੀ ਅਸੀਂ ਛੱਡ ਕੇ ਉੱਧਰ ਚਲੇ ਜਾਈਏ।
ਬੱਬੀ Badal ਨੂੰ ਤਾਂ ਤੁਸੀਂ ਐਮਐਲਏ ਦੀ ਟਿਕਟ ਨਹੀਂ ਦਿੱਤੀ। ਇਹ ਦਾਅਵੇਦਾਰ ਸੀ ਕਹਿੰਦੇ ਮੋਹਾਲੀ ਤੋਂ, ਬੜਾ ਮਿਹਨਤ ਕੀਤੀ ਇਹਨਾਂ ਨੇ ਉੱਥੇ।
ਸਰ, ਦਾਅਵੇਦਾਰ ਪੰਜਾਹ ਪੰਜਾਹ ਹੁੰਦੇ ਨੇ ਵੱਡੀਆਂ ਪਾਰਟੀਆਂ 'ਚ, ਇੱਕ ਸੀਟ ਦੇ ਪੰਜਾਹ ਪੰਜਾਹ ਦਾਅਵੇਦਾਰ ਹੁੰਦੇ ਨੇ, ਇੱਕ ਨਹੀਂ ਲੜਨਾ ਹੁੰਦਾ, ਬਾਕੀ ਉਣੰਜਾ ਨੇ ਮਗਰ ਲੱਗ ਕੇ ਉਹਨਾਂ ਨੂੰ ਜਿਤਾਉਣਾ ਹੁੰਦਾ ਇੱਕ ਨੂੰ।
ਬਿਲਕੁਲ ਠੀਕ ਹੈ
ਦਾਅਵੇਦਾਰੀ ਨਾਲ ਕੁਝ ਨਹੀਂ ਹੁੰਦਾ। ਦਾਅਵੇਦਾਰੀ ਤੇ ਮੈਂ ਕਹਿੰਦਾ ਮੈਂ ਪ੍ਰਧਾਨ ਮੰਤਰੀ ਦਾ ਦਾਅਵੇਦਾਰ, ਮੈਂ ਪ੍ਰਧਾਨ ਮੰਤਰੀ ਬਣ ਜਾਊਂਗਾ।
ਜੀ।
ਇੱਛਾ ਰੱਖਣਾ ਮੇਰਾ ਹੱਕ ਹੈ, ਲੇਕਿਨ ਪਾਰਟੀ ਲਈ ਕੰਮ ਕਰਨਾ ਮੇਰਾ ਫਰਜ਼ ਹੈ।
ਜੀ
ਬੱਬੀ Badal ਨੇ ਇਹੀ ਕੰਮ ਨਹੀਂ ਕੀਤਾ। ਅੱਜ ਉਹਨਾਂ ਨੂੰ ਲੱਗਿਆ ਵੀ ਇਹ ਸਹੀ ਮੌਕਾ ਹੈ, ਉਹਨਾਂ ਨੇ ਮਾਰੀ ਛਾਲ ਉਧਰਲੇ ਪਾਸੇ, ਨਾਂ ਲੈਤਾ ਬੇਅਦਬੀਆਂ ਦਾ।
ਜੀ।
ਇਹ ਮੌਕੇ ਦੀ ਜਿਹੜੀ ਰਾਜਨੀਤੀ ਕਰਦੇ ਨੇ ਨਾ ਜਿਹੜੇ ਸਾਰੇ ਲੋਕ, ਇਹ ਜਿਹੇ ਮੌਕਾ ਪ੍ਰਸਤ ਲੋਕ, ਇਹਨਾਂ ਨੂੰ ਇਹਨਾਂ ਦੀਆਂ ਰਾਜਨੀਤੀਆਂ ਮੁਬਾਰਕ।
ਜੀ।
ਪਰ ਜਿਹੜਾ ਇਹ ਬੇਅਦਬੀ ਦਾ ਕੰਮ ਹੋਇਆ, ਜਿਹੜਾ ਕਾਂਡ ਹੋਇਆ, ਇਹ Punjab ਦੀ ਚਿੱਟੀ ਚਾਦਰ ਤੇ ਬਹੁਤ ਬਦਨੁਮਾ ਦਾਗ ਹੈ। ਅਸੀਂ ਇਸ ਚੀਜ਼ ਨੂੰ ਕੰਡੈਮਡ ਕਰਦੇ ਹਾਂ। ਜਿੱਥੋਂ ਤੱਕ ਕਾਰਵਾਈ ਕਰਨ ਦੀ ਗੱਲ ਹੈ, ਸਾਡੀ ਸਰਕਾਰ, ਅਕਾਲੀ ਭਾਜਪਾ ਦੀ ਸਰਕਾਰ ਨੇ ਐਸਆਈਟੀ ਬਣਾਈ ਸੀਗੀ, ਉਹ ਐਸਆਈਟੀ ਕੰਮ ਕਰ ਰਹੀ ਸੀ, ਸਰਕਾਰ ਬਦਲ ਗਈ। ਹੁਣ Captain ਸਾਹਿਬ ਦੀ ਜਿਹੜੀ ਐਸਆਈਟੀ ਹੈ, ਉਹ Captain ਸਾਹਿਬ ਦੀ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਕੰਮ ਕਰ ਰਹੀ ਹੈ।
ਠੀਕ, ਮਤਲਬ ਤੁਹਾਡੀ ਜਿਹੜੀ Badal ਸਾਹਿਬ ਦੀ ਸਿੱਟ ਸੀ ਠੀਕ ਉਸੇ ਤਰ੍ਹਾਂ ਕੰਮ ਕਰ ਰਹੀ ਸੀ ਜਿਵੇਂ ਕਾਂਗਰਸ ਸਰਕਾਰ ਵੇਲੇ ਕੇਂਦਰ ਦੀਆਂ ਸਿੱਟਾਂ ਚੁਰਾਸੀ ਤੇ ਕੰਮ ਕਰ ਰਹੀਆਂ ਸੀ, ਉਸੇ ਤਰ੍ਹਾਂ ਹੀ ਕੰਮ ਕਰ ਰਹੀ ਸੀ।
ਮੈਂ ਮੈਂ ਗੱਲ ਕਰਨਾ ਚਾਹੁੰਦਾ ਵੀ ਇਹ ਬੜੀ ਵਾਰੀ ਸੁਣਿਆ, ਅਖਬਾਰਾਂ 'ਚ ਵੀ ਗੱਲ ਆਈ ਹੈ, ਬੜੀ ਵਾਰੀ ਸੁਣਦੇ ਵੀ ਰਹੇ ਹਾਂ ਵੀ ਜੇ ਅਕਾਲੀ ਦਲ ਜੋਰਾ Singh, ਜਸਟਿਸ ਜੋਰਾ Singh ਦੀ ਰਿਪੋਰਟ ਦੇ ਉੱਤੇ ਪਹਿਲਾਂ ਹੀ ਕੰਮ ਕਰਦਾ ਤੇ ਮਸਲਾ ਹੱਲ ਹੋ ਜਾਣਾ ਸੀਗਾ।
ਹਾਂਜੀ ਹਾਂਜੀ
ਹੁਣ ਅੱਜ ਦੇ ਜਿਹੜੀ ਜੋ ਅੱਜ ਦਾ ਸਿਨੈਰੀਓ, ਜਿਹੜੀ ਅੱਜ ਦੀ ਗੱਲ ਮੈਂ ਕਰ ਰਿਹਾ, ਅੱਜ ਬੀਜੇਪੀ, ਅਕਾਲੀ ਦਲ, ਕਾਂਗਰਸ, ਇਹ ਦੋਨੇ ਤਿੰਨੇ ਜਮਾਤਾਂ ਦੋਨੇ ਤਿੰਨੇ ਜਮਾਤਾਂ ਕਸੂਰਵਾਰ ਨੇ ਬਰਗਾੜੀ ਕਾਂਡ ਦੇ ਵਿੱਚ। ਕਿਉਂ ਨਹੀਂ ਦੋਸ਼ੀਆਂ ਨੂੰ ਸਾਹਮਣੇ ਲਿਆ ਜਾ ਰਿਹਾ? ਇਹ ਗੱਲ ਬੜਾ ਵੱਡਾ ਇੱਕ ਸਵਾਲ ਬਣ ਕੇ ਖੜਾ ਹੋ ਗਿਆ। ਹੁਣ ਇਸ ਵੇਲੇ ਮੁੱਦਾ ਚੋਣਾਂ ਦਾ ਆ ਗਿਆ। ਚੋਣਾਂ ਦੇ ਵਿੱਚ ਇਹਨਾਂ ਨੇ ਸਾਰਾ ਉਹ ਰੌਲੇ ਵਾਲੇ ਚ ਸਾਰੀ ਉਹ ਕਹਾਣੀ ਖਤਮ ਕਰ ਦੇਣੀ ਹੈ। ਜਦ ਕਿ ਸਿੱਟ ਜਦੋਂ ਇਹਨਾਂ ਨੇ ਬਣਾਈ ਸੀ, Captain ਸਾਹਿਬ ਨੇ ਕਿਹਾ ਸੀ ਮਹੀਨੇ ਡੇਢ ਮਹੀਨੇ ਅਸੀਂ ਕਲੀਅਰ ਕਰ ਦਾਂਗੇ ਸਾਰਾ ਕੁਝ। ਤੁਰਦੇ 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 ਉੱਥੇ ਲਿਆ ਕੇ ਗੱਲ ਖਤਮ ਕਰਤੀ, ਮਨਤਾਰ Singh ਬਰਾੜ ਦੇ ਉੱਤੇ ਗੱਲ ਲਿਆ ਕੇ ਖਤਮ ਕਰਤੀ, ਅੱਗੇ ਦੋਸ਼ੀ ਲਾਣੇ ਨਹੀਂ ਕਹਿੰਦੇ, ਲਿਆਂਦੇ ਨਹੀਂ ਕਿਹਾ। ਔਰ ਇਹ ਬੜਾ ਵੱਡਾ ਮੁੱਦਾ ਬਣ ਕੇ ਰਹੂਗਾ ਇਲੈਕਸ਼ਨ ਦੇ ਵਿੱਚ। ਇਸ ਇਲੈਕਸ਼ਨ ਦੇ ਵਿੱਚ ਦੋਨਾਂ ਨੂੰ ਕਟਹਿਰੇ ਖੜੇ ਕਰਾਂਗੇ ਅਸੀਂ, ਆਮ ਆਦਮੀ ਪਾਰਟੀ ਵੱਲੋਂ ਅਸੀਂ ਦੋਨਾਂ ਦੇ ਸਵਾਲ ਕਰਾਂਗੇ ਵੀ ਬੀਜੇਪੀ, ਅਕਾਲੀ ਦਲ, ਤੁਸੀਂ ਆਪਣੇ ਸਾਢੇ ਤਿੰਨ ਸਾਲ, ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਇਹ, ਦੋ ਹਜ਼ਾਰ ਅਠਾਰਾਂ ਤੱਕ ਤੁਸੀਂ ਸਤਾਰਾਂ ਤੱਕ ਰਹੇ ਹੋ, ਢਾਈ ਤਿੰਨ ਸਾਲ ਰਹੇ ਹੋ, ਤੁਸੀਂ ਕੀ ਕਿਉਂ ਨਹੀਂ ਕਾਰਵਾਈ ਕੀਤੀ? ਇੱਦਾਂ ਹੀ ਹੁਣ ਦੋ ਸਾਲ ਹੋ ਗਏ ਕਾਂਗਰਸ ਨੂੰ ਵੀ, Captain ਸਾਹਿਬ ਨੂੰ ਦੋ, ਦੋ ਸਾਲ ਸਰਕਾਰ ਚਲਾਉਂਦੇ ਨੂੰ ਹੋ ਗਏ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਇਹ ਤੋਂ ਇਹ ਸਾਬਤ ਹੁੰਦਾ ਵੀ Kejariwal ਸਾਹਿਬ ਨੇ ਜਿਹੜੀ ਗੱਲ ਕਹੀ ਸੀ ਵੀ ਦੋਨੋਂ ਪਾਰਟੀਆਂ ਰਲੀਆਂ ਹੋਈਆਂ, ਆਪਸ ਮਿਲੀਆਂ ਹੋਈਆਂ ਨੇ, ਦੋਨਾਂ ਦੀ ਮਿਲੀ ਸਾਜ਼ਿਸ਼ ਆ ਸੀ ਜਿਹੜਾ ਹਾਰ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ,
ਚਲੋ
ਡੱਲਾ ਜੀ, ਮੈਂ ਮੈਂ ਗੱਲ
ਉਹ ਗੱਲ ਸਾਬਤ ਹੁੰਦੀ ਪਈ ਹੈ।
ਚਲੋ, ਹਾਂਜੀ
ਕਹਿਣਾ ਚਾਹੁੰਦਾ, ਡੱਲਾ ਜੀ ਮੇਰੀ ਗੱਲ ਸੁਣ ਲਿਓ। ਇਹ ਕਹਿ ਰਹੇ ਨੇ ਵੀ ਅਸੀਂ ਅਕਾਲੀ ਦਲ ਤੇ, ਚਲੋ ਅਕਾਲੀ ਦਲ ਦੇ ਤਾਂ ਅਗੇਂਸਟ ਨੇ, ਮੋਦੀ ਜੀ ਦੇ ਵੀ ਅਗੇਂਸਟ ਨੇ, ਮੈਂ ਮੰਨ ਲਿਆ। ਕਿਆ ਪਾਲੀ ਜੀ ਨੇ Kejariwal ਜੀ ਤੋਂ ਪਰਮਿਸ਼ਨ ਲੈ ਲਈ ਕਾਂਗਰਸ ਦੇ ਖਿਲਾਫ ਬੋਲਣ ਦੀ? Kejariwal ਸਾਹਿਬ ਤਾਂ ਲੋਚਦੇ ਫਿਰਦੇ ਵੀ ਸਾਡੇ ਨਾਲ ਅਲਾਇੰਸ ਕਰ ਲਓ, ਰੌਲੇ ਪਾਉਂਦੇ ਫਿਰਦੇ ਆ, ਉਹ ਲਾਹ ਲਾਹ ਸਿੱਟਦੇ ਆ। ਬੀਬੀ ਸਰ ਧੰਨੋ ਧੰਨੋ,
ਜਿਹੜੀ ਸੱਚਾਈ ਨੂੰ ਮੁਕਰਨਾ, ਸੱਚਾਈ ਜਿਹੜੀ ਸੱਚ ਹੈ, ਜਿਹੜਾ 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 ਚਿੱਟੇ ਦਿਨ ਚ
ਬੀਤੀ ਹੋਈ ਸੱਚਾਈ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ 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 ਵਾਹ।
ਨਜ਼ਰ ਆ ਰਿਹਾ ਸਾਨੂੰ, ਜਿਹੜਾ ਚਿੱਟੇ ਦਿਨ ਨਜ਼ਰ ਆ ਰਿਹਾ ਵੀ ਕਾਂਗਰਸ
ਅਰੇ ਸ਼ੀਲਾ ਦੀਕਸ਼ਿਤ
ਚਲੋ ਹੋ ਗਿਆ,
ਨੇ ਕੋਈ
ਕਹਿੰਦੀ ਆ ਵੀ ਅਸੀਂ
ਹੋ
ਕੰਮ ਨਹੀਂ ਕੀਤਾ।
ਅਲਾਇੰਸ ਨਹੀਂ ਕਰਨਾ,
ਚਲੋ ਹੋ ਗਿਆ,
ਜੀ
Kejariwal ਕਹਿੰਦੇ ਸਾਡੇ ਨਾਲ ਗੱਲ ਕਰੋ, ਇਹ ਕਾਂਗਰਸ ਨੂੰ ਭੰਡੀ
ਚਲੋ
ਅਸੀਂ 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 ਇਹ ਗੱਲ ਕਰਦੇ ਹਾਂ,
ਜਾਂਦੇ ਆ Punjab 'ਚ।
ਚਲੋ ਨਹੀਂ ਨਹੀਂ, ਤੁਸੀਂ ਤੁਸੀਂ ਪਾਲੀ ਸਾਹਿਬ ਕਾਂਗਰਸ ਨੂੰ ਨਹੀਂ ਭੰਡਣਾ, ਤੁਸੀਂ ਸਿਰਫ ਅਕਾਲੀ ਭਾਜਪਾ ਨੂੰ ਭੰਡਣਾ।
ਉਹ ਦਿੱਲੀ ਦੀ ਲਾਈਨ ਪੁੱਛ ਤਾਂ ਲਓ।
ਤੁਸੀਂ ਕਾਂਗਰਸ ਨੂੰ ਭੰਡੋਗੇ ਇਹਨਾਂ ਨੂੰ ਬੁਰਾ ਲੱਗੂ ਜੀ।
ਸੱਚ ਸੱਚ ਤੇ
ਨਹੀਂ, ਸਾਨੂੰ ਨਹੀਂ ਬੁਰਾ ਲੱਗੂ, Kejariwal ਜੀ ਨੂੰ ਬੁਰਾ ਲੱਗੂਗਾ।
ਨਹੀਂ ਨਹੀਂ, ਤੁਸੀਂ ਕਹਿਤਾ, ਨਹੀਂ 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 ਨਹੀਂ, ਤੁਸੀਂ
ਉਹਨਾਂ ਦੀ
ਸੱਚ ਤੇ
ਕਹਿਤਾ
ਲਾਈਨ ਕੀ ਹੈ ਇਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ।
ਸੱਚ ਨੂੰ ਸੁਣੋ, ਸੱਚ ਨੂੰ
ਠੀਕ ਹੈ, ਸੱਚ
ਜੀ।
ਸੁਣੋ, ਸੱਚ
ਚਲੋ
ਨੂੰ ਸੁਣੋ ਜੀ,
ਜਿਹੜਾ ਸੱਚਾਈ ਕੀ ਉਹ ਸੁਣੋ ਬਸ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਗਲਤ ਗੱਲ।
ਗਗਨਦੀਪ ਜੀ, ਸਵਾਲ ਵੈਸੇ ਬਹੁਤ ਵੱਡਾ ਹੈ। ਅਕਾਲੀ ਦਲ ਦੇ ਬਰਗਾੜੀ ਮਾਮਲੇ ਤੇ ਕਾਂਗਰਸ ਨੇ ਖੂਬ ਸਿਆਸੀ ਲਾਹਾ ਲਿਆ, ਵੋਟਾਂ ਵੀ ਤੁਸੀਂ ਬਹੁਤ ਲਈਆਂ, ਅਠੱਤਰ ਸੀਟਾਂ ਐਵੇਂ ਨਹੀਂ ਆ ਜਾਂਦੀਆਂ। ਜੇ ਬਹਿਬਲ ਕਲਾਂ ਤੇ ਬਰਗਾੜੀ ਤੋਂ ਬਾਅਦ ਅਕਾਲੀ ਦਲ ਜਮਾ ਸਿਆਸੀ ਖੂੰਜੇ ਨਾ ਲੱਗਿਆ ਹੁੰਦਾ, ਇਹ ਸਥਿਤੀਆਂ ਨਹੀਂ ਸੀ ਆਉਣੀਆਂ। ਪਰ ਹੁਣ ਸਿੱਟ ਦੀ ਕਾਰਗੁਜ਼ਾਰੀ ਤੋਂ ਬਾਅਦ ਉਮਰਾ ਨੰਗਲ ਬਰੀ ਹੋ ਗਿਆ। ਹੁਣ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਸ਼ਾਇਦ ਸਿੱਟ ਚੋਂ ਵੀ ਕੁਝ ਨਹੀਂ ਨਿਕਲਿਆ, ਸਿੱਟ ਦੇ ਪ੍ਰਤੀ ਵੀ ਲੋਕਾਂ ਦਾ ਰਵੱਈਆ ਉਦਾਸੀਨ ਹੋਣ ਲੱਗ ਗਿਆ। ਤੇ ਹੁਣ ਆਉਂਦੇ ਦਿਨਾਂ 'ਚ ਸਿੱਟ ਤੇ ਤਾਂ ਸਵਾਲ ਸ਼ੁਰੂ ਹੋ ਗਏ, Captain Amrinder ਤੇ ਵੀ ਸਵਾਲ ਸ਼ੁਰੂ ਹੋ ਗਏ। ਹੁਣ ਆਉਂਦੇ ਦਿਨਾਂ 'ਚ Captain Amrinder ਕੀ ਕਹੂਗਾ ਲੋਕਾਂ 'ਚ ਜਾ ਕੇ ਵੀ ਕੀ ਅਸੀਂ ਬਰਗਾੜੀ ਦਾ ਮਸਲਾ ਹੱਲ ਕਰਤਾ, ਜਾਂ ਹਜੇ ਵੀ Captain ਇਹ ਕਹੂਗਾ ਵੀ ਕਰਾਂਗੇ ਤੇ ਕਰਾਂਗੇ ਕਹਿ ਕੇ ਵੋਟਾਂ ਮੰਗੋਗੇ?
ਸਰ ਸਰ ਜੇ ਡੱਲਾ ਸਾਹਿਬ, ਜਿਹੜੀ ਕਾਰਵਾਈ ਹੋਣਾ ਹੋਈ ਆ ਦੋ ਮਹੀਨਿਆਂ ਦੇ ਵਿੱਚ ਵਿੱਚ, ਪਹਿਲਾਂ ਕਦੇ ਇਹੋ ਜਿਹੇ ਕੇਸ ਦੇ ਵਿੱਚ ਇਦਾਂ ਦੀ ਕਾਰਵਾਈ ਹੋਈ ਆ?
ਨਹੀਂ, ਤੁਸੀਂ ਅੰਦਰ ਤੱਕ ਕਿਸੇ ਨੂੰ ਵੀ ਫੜ ਕੇ ਦੇ ਦਿਓ, ਮੁੜ ਕੇ ਜ਼ਮਾਨਤ ਹੋ ਜਾਂਦੀ ਹੈ।
ਇੱਕ ਆਈਪੀਐਸ ਆਈਪੀਐਸ ਸਰ, ਜਿਹੜੇ ਉਹਨਾਂ ਨੇ ਬਿਆਨ ਦਿੱਤੇ ਆ, ਜੋ ਰਿਪੋਰਟ ਬਣੀ ਆ, ਉਹ ਹਜੇ ਕਿਸੇ ਨੇ ਪੜ੍ਹੀ ਨਹੀਂ।
ਨਹੀਂ ਚਲੋ, ਮੈਂ ਮੋਟੀ ਮੋਟੀ ਗੱਲ ਕਰਦਾ, ਮੈਂ ਮੋਟੀ ਮੋਟੀ ਗੱਲ ਕਰਦਾ।
ਇੱਕ ਐਮਐਲਏ
ਹੁਣ ਲੋਕਾਂ ਨੂੰ ਜਾ ਕੇ ਕੀ ਕਹੂਗਾ Captain Amrinder ਕਿ ਅਸੀਂ ਸਿੱਟ ਤੋਂ ਖੁਸ਼ ਖੁਸ਼ ਨੇ ਲੋਕ ਸਿੱਟ ਤੋਂ?
ਸਰ, ਉਹ ਜਿਹੜੀ ਰਿਪੋਰਟ ਤਿਆਰ ਹੋਈ ਹੈ ਜੀ, ਜੋ ਕਾਲਾਂ ਕੁੱਲਾਂ ਦੀ ਡਿਟੇਲ ਮਿਲੀ ਆ, ਉਹਦੇ ਤੇ ਜਿਹੜੀ ਰਿਪੋਰਟ ਡਿਟੇਲ ਰਿਪੋਰਟ ਆ ਉਹ ਤਿਆਰ ਕਰਦੇ ਪਏ ਆ, ਉਹਦੇ ਚ ਆ ਜਾਣਾ ਵੀ ਕੌਣ ਕੌਣ ਦੋਸ਼ੀ ਆ।
ਚਲੋ, ਮੈਨੂੰ ਇਹ ਲੱਗਦਾ ਕਿ ਇਹ ਲੋਕ ਸਭਾ ਦੀਆਂ ਇਲੈਕਸ਼ਨਾਂ ਤਾਂ ਲੰਘ ਜਾਣਗੀਆਂ, ਲੰਘ ਜਾਣਗੀਆਂ।
ਮਨਤਾਰ Singh ਬਰਾੜ ਦਾ ਬਿਆਨ ਡੱਲਾ ਜੀ,
ਅਗਲੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਲੱਗਦਾ ਇਹ ਮੁੱਦਾ ਸਰਗਰਮੀ ਫੜੂਗਾ।
ਮਨਤਾਰ Singh ਬਰਾੜ ਨੇ।
ਚਲੋ, ਬਹੁਤ ਬਹੁਤ ਧੰਨਵਾਦ। ਸਾਰੇ ਮਾਹਰ ਮਹਿਮਾਨਾਂ ਨੇ ਹਰ ਗੰਭੀਰ ਵਿਸ਼ੇ ਤੇ ਆਪਣੇ ਆਪਣੇ ਪੱਖ ਰੱਖੇ, ਆਪਣੀ ਆਪਣੀ ਰਾਏ ਰੱਖੀ। ਲਗਭਗ ਸਾਰਿਆਂ ਦੀ ਨਿੱਜੀ ਰਾਏ ਸੀ ਔਰ ਕੋਈ ਹੋਰ ਵੀ ਆਪਣਾ ਪੱਖ ਰੱਖਣਾ ਚਾਹੁੰਦਾ ਇਸ ਸ਼ੋਅ ਦੇ ਵਿੱਚ ਤੇ ਸਾਰਿਆਂ ਦਾ ਖੁੱਲ੍ਹਾ ਸਵਾਗਤ ਹੈ। ਤੁਸੀਂ ਵੀ ਮੇਰੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦੇ ਹੋ। ਫਿਲਹਾਲ ਅੱਜ ਇਸ ਸ਼ੋਅ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ।